ਤਾਂ ਸੁਪਰੀਮ ਕੋਰਟ ਦੇ ਵੱਲੋਂ ਆਨੰਦ ਕਾਰਜ ਐਕਟ ਨੂੰ ਲੈ ਕੇ ਬੀਤੇ ਦਿਨੀ ਇੱਕ ਇਤਿਹਾਸਕ ਫੈਸਲਾ ਸੁਣਾਇਆ ਗਿਆ। ਸੁਪਰੀਮ ਕੋਰਟ ਨੇ 17 ਸੂਬਿਆਂ ਤੇ 7 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਹੁਕਮ ਦਿੱਤੇ ਕਿ ਆਨੰਦ ਮੈਰਿਜ ਐਕਟ 1909 ਦੇ ਤਹਿਤ ਨਿਯਮ ਬਣਾਏ ਜਾਣ। ਇਸ ਲਈ ਸੁਪਰੀਮ ਕੋਰਟ ਨੇ 4 ਮਹੀਨਿਆਂ ਦਾ ਸਮਾਂ ਵੀ ਦਿੱਤਾ ਹੈ। ਸੁਪਰੀਮ ਕੋਰਟ ਨੇ ਆਖਿਆ ਕਿ ਨਿਯਮ ਨਾ ਬਣਨ ਕਾਰਨ ਸਿੱਖ ਨਾਗਰਿਕਾਂ ਦੇ ਨਾਲ ਇੱਕੋ ਸਮਾਨ ਵਿਵਹਾਰ ਕੀਤਾ ਜਾ ਰਿਹਾ ਅਤੇ ਇਹ ਸੰਵਿਧਾਨ ਦੇ ਵਿੱਚ ਦਿੱਤੇ ਸਮਾਨਤਾ ਦੇ ਅਧਿਕਾਰ ਦੀ ਉਲੰਘਣਾ ਹੈ। ਸੁਪਰੀਮ ਕੋਰਟ ਦੇ ਵੱਲੋਂ ਹੁਕਮ ਤਾਂ ਦੇ ਦਿੱਤਾ ਗਿਆ ਹੈ, ਪਰ ਇਸ ਤੋਂ ਬਾਅਦ ਸਵਾਲ ਕਈ ਵੱਡੇ ਇਹ ਵੀ ਖੜੇ ਹੁੰਦੇ ਨੇ ਕਿ ਆਖਰ ਜਿਹੜਾ ਐਕਟ ਸਾਲ 1919 ਦੇ ਵਿੱਚ ਬਣਿਆ ਸੀ, ਮਤਲਬ ਜਦੋਂ ਇੱਥੇ ਗੋਰਿਆਂ ਦਾ ਰਾਜ ਸੀ, ਬਰਤਾਨੀਆ ਦੀ ਹਕੂਮਤ ਸੀ, ਉਸ ਵੇਲੇ ਐਕਟ ਬਣਿਆ ਸੀ, ਹਾਲੇ ਤੱਕ ਇਹ ਲਾਗੂ ਕਿਉਂ ਨਹੀਂ ਹੋ ਪਾਇਆ? ਇਸ ਦੇ ਰਾਹ ਦੇ ਵਿੱਚ ਕੀ ਕੁਝ ਚੁਣੌਤੀਆਂ ਸੀ ਤੇ ਜੋ ਹੁਣ ਸੁਪਰੀਮ ਕੋਰਟ ਦਾ ਫੈਸਲਾ ਆਇਆ, ਇਸ ਦੇ ਕੀ ਕੁਝ ਮਾਇਨੇ ਨੇ ਤੇ ਜੋ ਹਿੰਦੂ ਮੈਰਿਜ ਐਕਟ ਹੈ ਤੇ ਸਿੱਖ ਮੈਰਿਜ ਐਕਟ ਦੇ ਵਿੱਚ ਕੀ ਕੁਝ ਵੱਖਰਾ ਹੈ, ਇਹ ਵੀ ਅਸੀਂ ਅੱਜ ਜਾਣਾਂਗੇ। ਜੀ ਬਿਲਕੁਲ, ਸਾਡੇ ਨਾਲ ਇਸ ਵੇਲੇ ਐਡਵੋਕੇਟ ਅਮਨ ਜੋਤ ਸਿੰਘ ਚੱਢਾ ਜੁੜ ਚੁੱਕੇ ਨੇ, ਜਿਨ੍ਹਾਂ ਨੇ ਪਟੀਸ਼ਨ ਜਿਹੜੀ ਹੈ ਉਹ ਦਾਖਲ ਕੀਤੀ ਸੀ। ਚੱਢਾ ਸਾਹਿਬ, ਤੁਹਾਡਾ ਵੀ Rozana Spokesman ਦੇ ਉੱਤੇ ਨਿੱਘਾ ਸਵਾਗਤ ਹੈ ਜੀ। ਤਾਂ ਚੱਢਾ ਸਾਹਿਬ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਸੀਂ ਪਟੀਸ਼ਨ ਜਿਹੜੀ ਆ ਉਹ ਦਾਖਲ ਕੀਤੀ, ਸੁਪਰੀਮ ਕੋਰਟ ਦਾ ਇਸ ਤੋਂ ਬਾਅਦ ਆਦੇਸ਼ ਵੀ ਜਿਹੜਾ ਉਹ ਆਇਆ। ਜੋ ਪਟੀਸ਼ਨ ਜਿਸ ਵੇਲੇ ਤੁਸੀਂ ਦਾਖਲ ਕੀਤੀ, ਉਸ ਵੇਲੇ ਕੀ ਕੁਝ ਗੱਲਾਂ, ਕੀ ਕੁਝ ਸਵਾਲ ਜਿਹੜੇ ਨੇ ਉਹ ਸਿੱਖ ਭਾਈਚਾਰੇ ਦੇ ਅੱਗੇ ਖੜੇ ਹੋਏ ਸੀ, ਜਿਸ ਕਰਕੇ ਤੁਹਾਨੂੰ ਵੀ ਲੱਗਦਾ ਸੀ ਕਿ ਪਟੀਸ਼ਨ ਦਾਖਲ ਕਰਨੀ ਬਹੁਤ ਜ਼ਰੂਰੀ ਹੋ ਗਈ ਹੈ?
ਸਿੱਖ ਭਾਈਚਾਰੇ ਅੱਗੇ ਸਭ ਤੋਂ ਵੱਡਾ ਸਵਾਲ ਜਿਹੜਾ ਸੀਗਾ, ਉਹ 2012 ਤੋਂ ਖੜਾ ਸੀਗਾ, ਕਿਉਂਕਿ 2012 ਵਿੱਚ 1909 ਦਾ ਜਿਹੜਾ ਆਨੰਦ ਮੈਰਿਜ ਐਕਟ ਸੀ, ਉਹਦੇ ਵਿੱਚ ਅਮੈਂਡਮੈਂਟਸ ਲੈ ਕੇ ਆਏ। ਜਦ ਇਹ ਅਮੈਂਡਮੈਂਟ ਆਈ 2012 ਵਿੱਚ, ਉਸ ਤੋਂ ਬਾਅਦ ਸਿਰਫ ਕੁਝ ਸਟੇਟਸ ਸੀਗੀਆਂ ਜਿਨ੍ਹਾਂ ਵਿੱਚ ਇਹ ਰੂਲਸ ਫਾਰਮੂਲੇਟ ਹੋਏ ਸੀ। ਤੇ ਜਿਹੜੀਆਂ ਬਾਕੀ ਸਟੇਟਸ ਐਂਡ ਯੂਨੀਅਨ ਟੈਰੀਟਰੀਜ਼ ਸੀਗੀਆਂ ਜਿੱਥੇ ਸਿੱਖ ਪੋਪੂਲੇਸ਼ਨ ਵਸਦੀ ਸੀ, ਉਹ ਹਜੇ ਵੀ ਕਾਫੀ ਟਾਈਮ ਤੋਂ ਇਹਨਾਂ ਚੀਜ਼ਾਂ ਤੋਂ ਵਾਂਝੀ ਸੀਗੀ। ਹਾਂਜੀ, ਤੇ 2012 ਦਾ ਜਿਹੜਾ ਇੱਕ ਕਨਸਟੀਟਿਊਸ਼ਨਲ ਪ੍ਰੋਮਿਸ, 1947 ਵਿੱਚ ਜਦ ਦੇਸ਼ ਆਜ਼ਾਦ ਹੋਇਆ, 1909 ਦਾ ਇਹ ਐਕਟ ਬਣਿਆ ਹੋਇਆ ਹੈ। ਤੇ 1947 ਦੇਸ਼ ਆਜ਼ਾਦ ਹੋਇਆ ਹੈ, 2012 ਵਿੱਚ ਆ ਕੇ ਅਮੈਂਡਮੈਂਟ ਹੋਈ। ਉਸ ਤੋਂ ਬਾਅਦ ਜਦ ਇਹ ਮੈਂ ਕੇਸ ਪਾਇਆ ਤੇ ਸੁਪਰੀਮ ਕੋਰਟ ਨੇ ਵੀ ਇਸ ਚੀਜ਼ ਨੂੰ ਸਮਝਿਆ ਤੇ ਉਹਨਾਂ ਨੇ ਇਹ ਚੀਜ਼ ਆਪਣੇ ਜਜਮੈਂਟ ਵਿੱਚ ਵੀ ਲਿਖੀ ਹੈ ਕਿ ਇਹ ਇੱਕ ਹਾਫ ਪ੍ਰੋਮਿਸ ਜਿਹੜਾ ਹੈਗਾ ਹੈ, ਉਹ ਫੁੱਲਫਿਲ ਕੀਤਾ ਸੀ। ਉਹ ਪ੍ਰੋਮਿਸ ਜਿਹੜਾ ਮਿਲਿਆ ਸੀ ਸਿੱਖਾਂ ਨੂੰ ਕਿ ਤੁਹਾਡੀ ਆਇਡੈਂਟੀਟੀ ਨੂੰ ਰਿਕੋਗਨਾਈਜ਼ ਕੀਤਾ ਜਾਵੇਗਾ ਤੇ ਤੁਹਾਨੂੰ ਜਿਹੜੀ ਤੁਹਾਡੀ ਮੈਰਿਜ ਪ੍ਰੈਕਟਿਸਿਸ ਹੈਗੀਆਂ, ਉਹਨਾਂ ਨੂੰ ਵੈਲਿਡ ਰਿਕੋਗਨੀਸ਼ਨ ਮਿਲੇਗਾ, ਉਹ ਅੱਜ ਤੱਕ ਨਹੀਂ ਮਿਲ ਪਾ ਰਿਹਾ ਸੀ।
ਅੱਜ ਜਿਹੜੀ ਤੁਸੀਂ ਗੱਲ ਕੀਤੀ ਕਿ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਗਿਆ ਤੇ ਹੁਣ ਸੁਪਰੀਮ ਕੋਰਟ ਨੇ ਜਿਹੜਾ ਆਦੇਸ਼ ਦਿੱਤਾ, ਇਹ ਆਦੇਸ਼ 17 ਸੂਬਿਆਂ ਤੇ 7 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਲਈ ਦਿੱਤਾ ਗਿਆ ਹੈ। ਕੀ ਕੁਝ ਲੱਗਦਾ ਹੈ ਕਿ ਬਾਕੀ ਸੂਬਿਆਂ ਦੇ ਵੱਲੋਂ ਪੂਰਨ ਤੌਰ ਦੇ ਉੱਤੇ ਇਸ ਨੂੰ ਐਕਟ ਨੂੰ ਲਾਗੂ ਕਰ ਦਿੱਤਾ ਗਿਆ ਹੈ ਜਾਂ ਉੱਥੇ ਵੀ ਹਾਲੇ ਕਮੀਆਂ ਪੇਸ਼ੀਆਂ ਨੇ?
ਕਮੀਆਂ ਪੇਸ਼ੀਆਂ ਤੇ ਹਰ ਥਾਂ ਹੁੰਦੀਆਂ ਹੀ ਨੇ, ਪਰ ਬਾਕੀ ਸੂਬਿਆਂ ਨੇ ਇਹਦੇ ਵਿੱਚ ਆਪਣੇ ਰੂਲਸ ਫਾਰਮੂਲੇਟ ਕੀਤੇ ਸੀ। ਰੂਲ ਫਾਰਮੂਲੇਟ ਕੀਤਾ, ਪੰਜਾਬ ਨੇ ਕੀਤਾ। ਸਭ ਤੋਂ ਪਹਿਲਾਂ ਇਹਦੇ ਵਿੱਚ ਕੇਰਲਾ ਨੇ ਜਿਹੜੇ ਹੈਗੇ ਉਹ ਰੂਲਸ ਬਣਾਏ ਸੀ। ਪੰਜਾਬ ਵਿੱਚ 2016 ਵਿੱਚ ਆਏ, ਪੰਜਾਬ ਤੋਂ ਪਹਿਲਾਂ ਹਰਿਆਣੇ ਨੇ ਕਰ ਲਿਆ ਸੀ ਤੇ ਉਹਨਾਂ ਦੇ ਵਿੱਚ ਮੈਰਿਜ ਰਜਿਸਟ੍ਰੇਸ਼ਨ ਹਜੇ ਵੀ ਜਿਹੜਾ ਹੈਗਾ ਉਹ ਆਨੰਦ ਮੈਰਿਜ ਐਕਟ ਦੇ ਤੌਰ ਤੇ ਹੀ ਹੋ ਰਿਹਾ ਹੈ। ਜਿਹੜੇ ਦੂਜੀ ਸਟੇਟਸ ਐਂਡ ਯੂਨੀਅਨ ਟੈਰੀਟਰੀਜ਼ ਸੀਗੀਆਂ, ਉਹਨਾਂ ਦੇ ਵਿੱਚ ਕਾਫੀ ਸਾਰੀ ਅੜਚਨਾਂ ਆ ਰਹੀਆਂ ਸੀ। ਜਿਵੇਂ ਅਰੁਣਾਚਲ ਪ੍ਰਦੇਸ਼ ਦਾ ਵਿਊ ਸੀਗਾ ਕਿ ਸਾਡੀ ਟ੍ਰਾਈਬਲ ਪੋਪੂਲੇਸ਼ਨ ਹੈ, we do not have a Sikh population for which we should not make rules. ਸਾਨੂੰ ਰੂਲਸ ਨਹੀਂ ਬਣਾਉਣੇ ਦੀ ਲੋੜ because ਸਾਡੀ ਟ੍ਰਾਈਬਲ ਪੋਪੂਲੇਸ਼ਨ ਆ। ਤੇ ਉਹਨਾਂ ਚੀਜ਼ਾਂ ਨੂੰ ਵੀ ਇਸ ਆਰਡਰ ਨੇ ਡੀਲ ਕੀਤਾ ਤੇ ਉਹਨਾਂ ਨੇ ਕਿਹਾ ਇਹ ਮੈਂਡੇਟਰੀ ਨਹੀਂ ਹੈ ਕਿ ਤੁਹਾਡੇ ਵਿੱਚ ਸਿੱਖ ਪੋਪੂਲੇਸ਼ਨ ਹੈ ਜਾਂ ਨਹੀਂ, ਤੁਹਾਨੂੰ ਰੂਲਸ ਫਾਰਮੂਲੇਟ ਕਰਨੇ ਨੇ ਕਿਉਂਕਿ ਉਹ ਮੈਂਡੇਟਡ ਹੈਗਾ ਲਾਅ ਦੇ ਤੌਰ ਤੇ। ਤੇ ਉਸ ਚੀਜ਼ ਨੂੰ ਇਸ ਜਜਮੈਂਟ ਨੇ ਰੀਅਫਰਮ ਕੀਤਾ ਹੈ ਕਿ ਕਨਸਟੀਟਿਊਸ਼ਨ ਮੋਰੈਲਿਟੀ ਜਿਹੜੀ ਹੈਗੀ ਹੈ ਉਹ ਸੁਪਰੀਮ ਹੈਗੀ ਹੈ, ਸੈਕੂਲਰਿਜ਼ਮ ਵੈਲਿਊਜ਼ ਨੂੰ ਰੀਇਨਫੋਰਸ ਕੀਤਾ ਹੈਗਾ।
ਜੀ ਜੀ ਆ ਬਿਲਕੁਲ। ਜੇ ਆਪਾਂ ਸਿੱਧੇ ਤੌਰ ਤੇ ਉੱਤੇ ਸਮਝਣਾ ਹੋਵੇ ਕਿ ਜਦੋਂ ਇਹ ਐਕਟ ਪੂਰਨ ਤੌਰ ਤੇ ਲਾਗੂ ਨਹੀਂ ਹੋਇਆ, ਇਸ ਸਮੇਂ ਦੇ ਦੌਰਾਨ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਸੀ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੈਨੂੰ ਸਭ ਤੋਂ ਪਹਿਲੀ ਜਿਹੜੀ ਪ੍ਰੋਬਲਮ ਉਹ ਆਈ ਸੀ ਕਪਲ ਦੀ ਜਿਹੜੇ ਯੂਐਸ ਦਾ ਵੀਜ਼ਾ ਲਾ ਰਹੇ ਸੀ ਆਪਣਾ, ਤੇ ਉਹਨਾਂ ਦਾ ਮੈਰਿਜ ਰਜਿਸਟ੍ਰੇਸ਼ਨ ਦੂਸਰੇ ਐਕਟ ਵਿੱਚ ਸੀਗਾ ਤੇ ਆਇਡੈਂਟੀਟੀ ਐਜ਼ ਅ ਰਿਲੀਜਨ ਦੂਸਰੇ ਐਕਟ ਵਿੱਚ ਸੀਗੀ। ਤਾਂ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਬਈ why is this dichotomy over there, ਇਹ ਚੇਂਜਸ ਕਿਉਂ ਹੈਗੇ, ਤੁਸੀਂ ਫੇਕ ਤੇ ਨਹੀਂ ਹੋ, ਤੁਹਾਡੀ ਚੀਜ਼ਾਂ ਜੈਨੂਇਨ ਹੈਗੀਆਂ ਜਾਂ ਨਹੀਂ? ਤੇ ਉਹ ਪ੍ਰੋਬਲਮਸ ਜਿਹੜੀਆਂ ਹੈਗੀਆਂ ਉਹ ਕਾਫੀ ਸਾਰੇ ਕਪਲਸ ਫੇਸ ਕਰ ਰਹੇ ਸੀਗੇ। ਤੇ ਮੈਨੂੰ ਇਹ ਚੀਜ਼ ਜਦ ਪਤਾ ਲੱਗੀ ਤੇ ਮੈਂ ਕਿਹਾ ਇਸ ਚੀਜ਼ ਵਿੱਚ ਵੀ should work out.
ਜੀ ਆ ਬਿਲਕੁਲ। ਅੱਜ ਕੱਲ੍ਹ ਬਹੁਤ ਸਾਰੇ ਮੁੰਡੇ ਕੁੜੀਆਂ ਜਿਹੜੇ ਨੇ ਉਹ ਆਊਟ ਆਫ ਰਿਲੀਜਨ ਵੀ ਜਾ ਕੇ ਵਿਆਹ ਕਰਵਾ ਰਹੇ ਨੇ। ਜੇ ਆਪਾਂ ਉਦਾਹਰਨ ਦੇ ਵਿੱਚ ਦੇਖਿਆ ਜਾਵੇ, ਬਹੁਤ ਸਾਰੇ ਜਿਹੜੇ ਹਿੰਦੂ ਮੁੰਡਿਆਂ ਦੇ ਵਿਆਹ ਸਿੱਖ ਕੁੜੀਆਂ ਦੇ ਨਾਲ ਹੋਏ ਨੇ ਜਾਂ ਸਿੱਖ ਮੁੰਡਿਆਂ ਦੇ ਵਿਆਹ ਜਿਹੜੇ ਹਿੰਦੂ ਕੁੜੀਆਂ ਦੇ ਨਾਲ ਵੀ ਜਿਹੜੇ ਨੇ ਉਹ ਹੋਏ ਨੇ। ਅਜਿਹੇ ਕੇਸਾਂ ਦੇ ਵਿੱਚ ਜੇ ਕੋਈ ਹਿੰਦੂ ਮੁੰਡਾ ਸਿੱਖ ਕੁੜੀ ਦੇ ਨਾਲ ਵਿਆਹ ਕਰਵਾਉਂਦਾ ਹੈ ਤੇ ਉਹ ਵਿਆਹ ਜਿਹੜਾ ਹੈਗਾ ਉਹ ਸਿੱਖ ਰੀਤੀ ਰਿਵਾਜਾਂ ਦੇ ਮੁਤਾਬਕ ਹੁੰਦਾ ਹੈ, ਤਾਂ ਫਿਰ ਉਹ ਰਜਿਸਟਰ ਜਿਹੜਾ ਹੈਗਾ ਉਹ ਆਨੰਦ ਮੈਰਿਜ ਐਕਟ ਦੇ ਤਹਿਤ ਹੋਏਗਾ?
ਹਾਂਜੀ, ਜੇ ਲਾਵਾਂ ਲਈਆਂ ਹੈਗੀਆਂ, ਹੁਣ ਇਸ ਦੇ ਵਿੱਚ ਕੀ ਹੈਗਾ ਕਿ ਜਿਹੜੇ ਕੀ ਤੁਸੀਂ ਰਾਈਟਸ ਫੋਲੋ ਕੀਤੇ ਸੀ ਆਪਣੀ ਮੈਰਿਜ ਦੇ ਟਾਈਮ ਵਿੱਚ, ਤੁਸੀਂ ਸਿੱਖ ਰਾਈਟਸ ਫੋਲੋ ਕੀਤੇ ਸੀ ਜਾਂ ਹਿੰਦੂ ਰਾਈਟਸ ਫੋਲੋ ਕੀਤੇ ਸੀ, ਉਸ ਅਕੋਰਡਿੰਗਲੀ ਹੀ ਤੁਹਾਡਾ ਰਜਿਸਟ੍ਰੇਸ਼ਨ ਹੋਵੇਗਾ। ਜੇ ਤੁਸੀਂ ਸਿੱਖ ਰਾਈਟਸ ਫੋਲੋ ਕਰਕੇ ਲਾਵਾਂ ਲਈਆਂ ਤੇ ਉਹ ਆਨੰਦ ਮੈਰਿਜ ਐਕਟ ਵਿੱਚ ਤੁਸੀਂ ਰਜਿਸਟਰ ਕਰਵਾ ਸਕਦੇ ਹੋ ਆਪਣੀ ਮੈਰਿਜ।
ਜੀ, ਜਿੱਦਾਂ ਕਿ ਤੁਸੀਂ ਨੈਨੀਤਾਲ ਦੇ ਵਿੱਚ ਰਹਿ ਰਹੇ ਹੋ, ਉੱਥੇ ਆਪਣੇ ਸਿੱਖ ਭਾਈਚਾਰੇ ਦੇ ਲੋਕ ਕਿੰਨੀ ਕੁ ਗਿਣਤੀ ਦੇ ਵਿੱਚ ਰਹਿੰਦੇ ਨੇ, ਇਸ ਬਾਰੇ ਵੀ ਤੁਸੀਂ ਥੋੜ੍ਹਾ ਜ਼ਰੂਰ ਚਾਨਣਾ ਪਾ ਦਿਓ, ਕਿੱਥੇ ਕਿੱਥੇ ਰਹਿੰਦੇ ਨੇ, ਉੱਥੋਂ ਦੇ ਭਾਈਚਾਰੇ ਦੀਆਂ ਮੁਸ਼ਕਲਾਂ ਵੀ ਦੱਸ ਦਿਓ, ਕੀ ਕੀ ਕੁਝ ਮੁਸ਼ਕਲਾਂ ਨੇ ਉਹਨਾਂ ਨੂੰ ਤੇ ਇਹ ਫੈਸਲਾ ਕਿਵੇਂ ਪ੍ਰਭਾਵਿਤ ਕਰੇਗਾ?
ਨੈਨੀਤਾਲ ਸ਼ਹਿਰ ਦੇ ਵਿੱਚ ਅਰਾਊਂਡ 25-30 ਸਿੱਖ ਫੈਮਲੀਆਂ ਰਹਿੰਦੀਆਂ ਨੇ ਬਸ। ਬਾਕੀ ਕਾਫੀ ਸਾਰੀ ਕੰਸੀਡਰੇਬਲ ਪੋਪੂਲੇਸ਼ਨ ਜਿਹੜੀ ਹੈਗੀ ਹੈ, ਉਹ ਡਿਸਟ੍ਰਿਕਟ ਊਧਮ ਸਿੰਘ ਨਗਰ ਵਿੱਚ ਹੈਗੀ ਹੈ। ਡਿਸਟ੍ਰਿਕਟ ਦੇਹਰਾਦੂਨ ਐਂਡ ਹਰਿਦੁਆਰ ਡਿਸਟ੍ਰਿਕਟਸ ਵਿੱਚ ਕਾਫੀ ਸਿੱਖ ਪੋਪੂਲੇਸ਼ਨ ਹੈਗੀ ਹੈ। ਤਰਾਈ ਦਾ ਪੂਰਾ ਇਲਾਕਾ ਸਿੱਖਾਂ ਦਾ ਵਸਾਇਆ ਹੋਇਆ ਇਲਾਕਾ ਹੈ ਤੇ ਉੱਥੋਂ ਦੀ ਕਿਉਂਕਿ ਕਾਫੀ ਮੈਨੂੰ ਪਤਾ ਲੱਗੀਆਂ ਚੀਜ਼ਾਂ ਕਿ ਕੀ ਚੀਜ਼ਾਂ ਫੇਸ ਕਰ ਰਹੇ ਨੇ ਲੋਕ, ਤੇ ਤਾਂ ਮੈਂ ਇਸ ਚੀਜ਼ ਸ਼ੁਰੂ ਕੀਤੀ।
ਬਿਲਕੁਲ। ਜਿਹੜੇ ਵਿਦੇਸ਼ਾਂ ਦੇ ਵਿੱਚ ਸਿੱਖ ਭਾਈਚਾਰੇ ਦੇ ਲੋਕ ਬੈਠੇ ਹੋਏ ਨੇ, ਤਾਂ ਇੱਥੇ ਜਦੋਂ ਉਹ ਕਈ ਵਾਰ ਆਪਣੇ ਇੱਥੇ ਪੰਜਾਬ ਆ ਕੇ ਜਾਂ ਆਪਣੇ ਭਾਰਤ ਆ ਕੇ ਇੱਥੇ ਵਿਆਹ ਕਰਵਾਉਂਦੇ ਨੇ ਮੁੰਡੇ ਕੁੜੀਆਂ, ਤੇ ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਇਸ ਨਾਲ ਨਹੀਂ ਆਵੇਗੀ ਜੇ ਇੱਥੇ ਆ ਕੇ ਵਿਆਹ ਕਰਵਾਉਂਦੇ ਨੇ, ਆਨੰਦ ਮੈਰਿਜ ਐਕਟ ਦੇ ਤਹਿਤ ਉਹ ਰਜਿਸਟਰ ਕਰਵਾਉਂਦੇ ਨੇ, ਇੱਥੇ ਦਾ ਜੋ ਪ੍ਰਮਾਣ ਪੱਤਰ ਹੋਏਗਾ ਉਹੀ ਮਾਨਤਾ ਭਰਪੂਰਨ ਹੋਏਗਾ ਜਾਂ ਉਹਨਾਂ ਨੂੰ ਆਪਣੇ ਮੁਲਕ ਜਾ ਕੇ ਫਿਰ ਉੱਥੇ ਵਿਆਹ ਰਜਿਸਟਰ ਕਰਵਾਉਣਾ ਪਏਗਾ?
ਹਰ ਲਾਅ ਅਲੱਗ ਹੈਗਾ ਹੈ। ਕਾਮਨ ਸਿਵਲ ਜਿਹੜੇ ਲਾਜ਼ ਹੈਗੇ ਆ, ਜਿਵੇਂ ਇੰਗਲੈਂਡ ਹੋ ਗਿਆ, ਯੂਐਸ ਹੋ ਗਿਆ, ਉਹ ਅਲੱਗ-ਅਲੱਗ ਤਰੀਕੇ ਨਾਲ ਮੈਰਿਜਸ ਨੂੰ ਐਕਸੈਪਟ ਕਰਦੇ ਆ। ਕਾਮਨ ਸਿਵਲ ਲਾਅ ਜਿਹੜਾ ਇੰਗਲੈਂਡ ਦਾ ਹੈਗਾ ਹੈ, ਉਹਦੇ ਵਿੱਚ ਤੁਸੀਂ ਜੇ ਮੈਰਿਜ ਕਿਤੇ ਵੀ ਰਜਿਸਟਰ ਕੀਤੀ ਹੈ ਆਪਣੇ ਰਿਲੀਜੀਅਸ ਰਾਈਟਸ ਦੇ ਅਕੋਰਡਿੰਗਲੀ, ਤੇ ਤੁਸੀਂ ਉਹ ਉੱਥੇ ਜਾ ਕੇ ਰਜਿਸਟਰਾਰ ਆਫ ਮੈਰਿਜਸ ਦੇ ਵਿੱਚ ਜਾ ਕੇ ਉਹਨੂੰ ਅਪਲਾਈ ਕਰਕੇ ਤੁਸੀਂ ਸਰਟੀਫਿਕੇਟ ਲੈ ਸਕਦੇ ਹੋ ਤੇ ਉਹ ਲੀਗਲ ਮੰਨੀ ਜਾਏਗੀ। ਐਵੇਂ ਹਰ ਦੇਸ਼ ਦਾ ਆਪਣਾ ਆਪਣਾ ਵੱਖ-ਵੱਖ ਕਾਨੂੰਨ ਹੈਗਾ।
ਤੁਹਾਨੂੰ ਕੀ ਕੁਝ ਲੱਗਦਾ ਹੈ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਸਿੱਖ ਭਾਈਚਾਰੇ ਦੇ ਲੋਕ ਬੈਠੇ ਹੋਏ ਨੇ, ਤਾਂ ਉੱਥੋਂ ਦੇ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਉੱਥੋਂ ਦੇ ਕਾਨੂੰਨ ਜਿਹੜੇ ਨੇ ਉਹ ਵੱਖਰੇ ਹੈਗੇ ਨੇ, ਪਰ ਇੱਕ ਪਾਸੇ ਇੱਥੇ ਆਪਾਂ ਆਨੰਦ ਮੈਰਿਜ ਐਕਟ ਜਿਹੜਾ ਪੂਰੇ ਦੇਸ਼ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਹਾਂ, ਪਰ ਜਿਹੜੇ ਆਪਣੇ ਸਿੱਖ ਭਾਈਚਾਰੇ ਦੇ ਲੋਕ ਵਿਦੇਸ਼ਾਂ ਦੇ ਵਿੱਚ ਵਿਆਹ ਕਰਵਾਉਂਦੇ ਨੇ ਤਾਂ ਉਹਨਾਂ ਨੂੰ ਤਾਂ ਫਿਰ ਉਹਨਾਂ ਦੇ ਮੁਤਾਬਕ ਹੀ ਜਿਹੜਾ ਉਹ ਚੱਲਣਾ ਪਵੇਗਾ। ਕੀ ਕੁਝ ਲੱਗਦਾ ਕਿ ਅੱਜ ਜਿਹੜਾ ਸਿੱਖ ਭਾਈਚਾਰਾ ਹੈ ਉਹ ਨਾ ਖਾਲੀ ਪੰਜਾਬ, ਨਾ ਖਾਲੀ ਆਪਣੇ ਦੇਸ਼, ਵਿਦੇਸ਼ਾਂ ਦੇ ਵਿੱਚ ਜਾ ਕੇ ਵਸ ਗਿਆ ਹੈ। ਜਦੋਂ ਵਿਦੇਸ਼ਾਂ ਵਿੱਚ ਜਾ ਕੇ ਵਸਿਆ ਤੇ ਫਿਰ ਇਸ ਐਕਟ ਨੂੰ ਵਿਦੇਸ਼ੀ ਪੱਧਰ ਦੇ ਉੱਤੇ ਆਪਾਂ ਜੇ ਲੈ ਕੇ ਜਾਣਾ ਚਾਹੀਏ ਤਾਂ ਕਿਵੇਂ ਲਿਜਾਇਆ ਜਾ ਸਕਦਾ ਹੈ?
ਇਹਦੇ ਲਈ ਸਾਨੂੰ ਸਭ ਤੋਂ ਪਹਿਲੇ ਤੇ ਇੱਕ ਮੁਹਿੰਮ ਚਲਾਉਣੀ ਪੈਣੀ ਹੈ। ਸਾਨੂੰ ਜਿਹੜੀ ਸਿੱਖ ਜੂਰਿਸਪ੍ਰੂਡੈਂਸ ਹੈ, ਉਹਨੂੰ ਪੇਸ਼ ਕਰਨਾ ਪੈਣਾ ਹੈ ਆਪਣੇ ਅੱਗੇ ਕਿ ਕੀ ਚੀਜ਼ਾਂ ਸਾਡੇ ਵਿੱਚ ਮੈਂਡੇਟਰੀ ਹੈਗੀਆਂ, ਕੀ ਚੀਜ਼ਾਂ ਸਾਡੇ ਵਿੱਚ ਮੈਂਡੇਟਰੀ ਨਹੀਂ ਹੈਗੀਆਂ। ਤੇ ਉਹ ਜਿਹੜਾ ਹੈਗਾ, ਉਹ ਕਿਸੇ ਇੱਕ ਇਨਸਾਨ ਦਾ ਜਾਂ ਇੱਕ ਸੰਸਥਾ ਦਾ ਕੰਮ ਨਹੀਂ ਹੈਗਾ। ਉਹਦੇ ਲਈ ਪੂਰੇ ਪੰਥ ਨੂੰ ਇਕੱਠਾ ਹੋਣਾ ਪਏਗਾ, ਪੂਰੇ ਪੰਥ ਨੂੰ ਇਹਦੇ ਵਿੱਚ ਡਿਸਾਈਡ ਕਰਨਾ ਪਏਗਾ ਤੇ ਤਾਂ ਹੀ ਕੋਈ ਕਾਰਜ ਸਿਰੇ ਚੜ੍ਹ ਸਕਦਾ।
ਜੀ ਬਿਲਕੁਲ। ਅਮਨਜੋਤ ਜੀ, ਸਿੱਖ ਭਾਈਚਾਰੇ ਦੇ ਲੋਕਾਂ ਨੂੰ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਸ ਐਕਟ ਬਾਰੇ ਬਹੁਤ ਘੱਟ ਗਿਆਨ ਹੈਗਾ, ਤੇ ਜਿਵੇਂ ਜਿਵੇਂ ਗਿਆਨ ਵਧੇਗਾ ਤਾਂ ਮੈਨੂੰ ਲੱਗਦਾ ਕਿ ਲੋਕ ਇਸ ਬਾਰੇ ਜਾਗਰੂਕ ਜਿਹੜਾ ਉਹ ਹੋਣਗੇ। ਕੀ ਤੁਸੀਂ ਵੀ ਮਹਿਸੂਸ ਕਰਦੇ ਹੋ ਕਿ ਵਾਕਈ ਗਿਆਨ ਜਿਹੜਾ ਉਹ ਘੱਟ ਹੈ?
ਜੀ, ਸਾਨੂੰ ਆਪਣੇ ਰਾਈਟਸ ਦਾ ਬਹੁਤ ਘੱਟ ਗਿਆਨ ਹੈ। ਸਾਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਰਾਈਟਸ ਬਾਰੇ ਹਮੇਸ਼ਾ ਜਾਗਰੂਕ ਰਹੀਏ ਬਈ ਸਾਡੇ ਕੀ ਰਾਈਟਸ ਹੈਗੇ। ਬਹੁਤ ਸਾਰੀ ਲੜਾਈਆਂ ਹੁੰਦੀਆਂ ਨੇ ਆਈਡੈਂਟੀਟੀਜ਼ ਦੇ ਲਈ ਤੇ being a Sikh, you have to always fight for that. ਤੁਹਾਨੂੰ ਆਪਣੀ ਆਈਡੈਂਟੀਟੀ ਨੂੰ ਪੇਸ਼ ਕਰਨਾ ਪੈਂਦਾ ਹੈ ਤੇ ਜੇ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਕੀ ਰਾਈਟਸ ਹੈਗੇ, ਕੀ ਸਾਡੇ ਕਾਨੂੰਨੀ ਅਧਿਕਾਰ ਹੈਗੇ, ਉਹ ਚੀਜ਼ ਜੇ ਅਸੀਂ ਮਿਸ ਕਰ ਜਾਈਏ ਤੇ ਆਪਾਂ ਬਹੁਤ ਵੱਡਾ ਇੱਕ ਗੈਪ ਲੈ ਕੇ ਆ ਰਹੇ ਹਾਂ ਆਪਣੀ ਨੈਕਸਟ ਜਨਰੇਸ਼ਨ ਲਈ ਤੇ ਆਪਣੇ ਆਪ ਲਈ।
ਖੈਰ, ਅਸੀਂ ਵੀ ਉਮੀਦ ਇਹੀ ਕਰਦੇ ਹਾਂ ਕਿ ਤੁਸੀਂ ਇਸੇ ਤਰੀਕੇ ਨਾਲ ਸਿੱਖ ਭਾਈਚਾਰੇ ਦੇ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕਰਦੇ ਰਹੋਗੇ ਤੇ ਇਦਾਂ ਦੇ ਜਿਹੜੇ ਮਸਲੇ ਹੈਗੇ ਨੇ ਉਹ ਵੀ ਹੱਲ ਹੁੰਦੇ ਰਹਿਣਗੇ। ਤੁਸੀਂ ਵੀ ਕੀਮਤੀ ਸਮਾਂ ਕੱਢਿਆ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਅਮਨਜੋਤ ਸਿੰਘ, ਜੋ ਖੁਦ ਵਕੀਲ ਨੇ, ਪਟੀਸ਼ਨ ਕਰਤਾ ਵੀ ਨੇ, ਉਹਨਾਂ ਨੇ ਇਹ ਪਟੀਸ਼ਨ ਜਿਹੜੀ ਆ ਉਹ ਦਾਖਲ ਕੀਤੀ ਸੀ ਤੇ Sikh Marriage ਐਕਟ ਦਾ ਪਹਿਲਾਂ ਕੋਈ ਤਜਵੀਜ਼ ਨਹੀਂ ਸੀ, ਤਾਂ ਆਨੰਦ ਮੈਰਿਜ ਐਕਟ ਦੇ ਵਿੱਚ ਸਿੱਖਾਂ ਦੇ ਵਿਆਹ ਦੀ ਰਜਿਸਟ੍ਰੇਸ਼ਨ ਦਾ ਕੋਈ ਪ੍ਰਬੰਧ ਨਹੀਂ ਸੀ, ਪਰ ਹੁਣ ਸੁਪਰੀਮ ਕੋਰਟ ਨੇ ਇਸ ਸੰਬੰਧੀ ਆਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਨੇ। ਐਕਟ ਨੂੰ ਉਹਨਾਂ ਨੇ ਆਖਿਆ ਕਿ 4 ਮਹੀਨਿਆਂ ਦੇ ਅੰਦਰ ਅੰਦਰ ਨੋਟੀਫਾਈ ਕੀਤਾ ਜਾਵੇ। ਨਾਲ ਇਸ ਵੇਲੇ ਐਡਵੋਕੇਟ ਸਨਪ੍ਰੀਤ ਸਿੰਘ ਵੀ ਜੁੜ ਚੁੱਕੇ ਨੇ। ਸੁਪਰੀਮ ਕੋਰਟ ਦੇ ਐਡਵੋਕੇਟ ਨੇ ਜਸਬੀਰ ਸਿੰਘ ਜੀ, ਜੋ ਸ਼੍ਰੀ ਗੁਰੂ ਸਿੰਘ ਸਭਾ ਹਲਦਵਾਨੀ ਨੈਨੀਤਾਲ ਦੇ ਜੁਆਇੰਟ ਸਕੱਤਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਨਪ੍ਰੀਤ ਜੀ, ਤੁਹਾਡਾ ਵੀ ਨਿੱਘਾ ਸਵਾਗਤ। ਜਸਬੀਰ ਸਿੰਘ ਜੀ, ਤੁਹਾਡਾ ਵੀ ਨਿੱਘਾ ਸਵਾਗਤ ਹੈ।
ਹਾਂਜੀ।
ਜੀ ਸਨਪ੍ਰੀਤ ਜੀ, ਆਵਾਜ਼ ਸੁਣ ਪਾ ਰਹੇ ਤੁਸੀਂ ਮੇਰੀ?
ਹਾਂਜੀ, ਆ ਰਹੀ ਹੈ ਆਵਾਜ਼।
ਜੀ। ਸਨਪ੍ਰੀਤ ਜੀ, ਥੋੜ੍ਹੀ ਦੇਰ ਪਹਿਲਾਂ ਸਾਡੇ ਨਾਲ ਪਟੀਸ਼ਨ ਕਰਤਾ ਅਮਨਜੋਤ ਜੀ ਵੀ ਜੁੜੇ ਸੀ। ਉਹਨਾਂ ਨੇ ਬੜੀ ਡੂੰਘਾਈ ਦੇ ਨਾਲ ਦੱਸਿਆ ਕਿ ਕਿਵੇਂ ਪਟੀਸ਼ਨ ਦਾਖਲ ਕੀਤੀ। ਤੁਹਾਡਾ ਵੀ ਉਹਨਾਂ ਨੇ ਧੰਨਵਾਦ ਜਿਹੜਾ ਹੈਗਾ ਉਹ ਕੀਤਾ ਕਿ ਤੁਸੀਂ ਉਹਨਾਂ ਦਾ ਬਹੁਤ ਜ਼ਿਆਦਾ ਸਾਥ ਜਿਹੜਾ ਹੈਗਾ ਉਹ ਦਿੱਤਾ ਹੈ। ਪਰ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਲੜਿਆ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਸੁਪਰੀਮ ਕੋਰਟ ਦੇ ਅੰਦਰ ਜਦੋਂ ਤੁਸੀਂ ਕੇਸ ਲੜਿਆ ਤਾਂ ਕੀ ਕੁਝ ਦਲੀਲਾਂ, ਕਿਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਸਭ ਤੋਂ ਪਹਿਲਾਂ ਚੀਜ਼ ਤੇ Supreme Court was also surprised ਕਿ ਆ 1909 ਦਾ ਜਿਹੜਾ ਐਕਟ ਹੈ, ਆਨੰਦ ਮੈਰਿਜ ਐਕਟ, ਇਹਦੀ ਅਸੀਂ ਇੰਪਲੀਮੈਂਟੇਸ਼ਨ 100 ਸਾਲ ਬਾਅਦ ਮੰਗ ਰਹੇ ਹਾਂ। ਮਤਲਬ it was ਇੱਕ ਸ਼ੌਕਿੰਗ ਨਿਊਜ਼ ਸੀਗੀ ਸੁਪਰੀਮ ਕੋਰਟ ਵਾਸਤੇ ਵੀ ਕਿ ਇੱਕ ਦਸ਼ਕ ਸ਼ਤਕ ਨਿਕਲ ਗਿਆ, 100 ਸਾਲ ਬੀਤ ਗਏ ਤੇ ਇੱਕ ਐਕਟ ਦੇ ਰੂਲਸ ਫਾਰਮੂਲੇਟ ਨਹੀਂ ਹੋਏ ਕਈ ਸਟੇਟਾਂ 'ਚ। ਤੇ ਕੋਰਟ ਨੇ ਪਹਿਲਾਂ ਜਸਟਿਸ ਰਸਤੋਗੀ ਸਾਹਿਬ ਦੀ ਬੈਂਚ 'ਚ ਮੈਟਰ ਸੀਗਾ ਸਟਾਰਟਿੰਗ 'ਚ, ਉਹਨਾਂ ਨੇ ਨੋਟਿਸ ਜਾਰੀ ਕੀਤੇ ਸਾਰੀ ਸਟੇਟਸ ਨੂੰ ਤੇ ਯੂਨੀਅਨ ਟੈਰੀਟਰੀਜ਼ ਨੂੰ, ਫਿਰ ਉਹਨਾਂ ਦੇ ਸਾਰਿਆਂ ਦੇ ਜਵਾਬ ਆਏ। ਆਹ ਚੀਜ਼ਾਂ ਤੇ ਤਕਰੀਬਨ ਸਾਨੂੰ 2 ਸਾਲ ਦਾ ਸਮਾਂ ਸਾਡਾ ਨਿਕਲ ਗਿਆ, 2-2.5 ਸਾਲ ਦਾ। ਉਹਦੇ ਬਾਅਦ ਅਲਟੀਮੇਟਲੀ ਆਪ ਜਸਟਿਸ ਵਿਕਰਮ ਨਾਥ ਜੀ ਦੀ ਬੈਂਚ 'ਚ ਮੈਟਰ ਆਇਆ ਜਿਨ੍ਹਾਂ ਦੇ ਸਾਹਮਣੇ ਅਸੀਂ ਆਹ ਚੀਜ਼ ਰੱਖੀ ਕਿ this was a promise committed by the Parliament to a particular community which is known for selfless services and they are not being proper recognition with regard to their marriages. ਇਸ ਚੀਜ਼ ਦਾ ਕੋਰਟ ਨੇ ਨੋਟ ਲੈ ਕੇ ਕੋਰਟ ਨੇ ਬਹੁਤ ਬਿਊਟੀਫੁਲੀ ਵਰਡਡ ਜਜਮੈਂਟ ਦਿੱਤਾ ਹੈ। ਤੇ ਹਰੇਕ ਪੱਖ ਦੀ ਗੱਲ ਸੁਣ ਕੇ, ਸਾਰੇ ਜਿਹੜੇ ਆਪਣਾ ਸਟੇਟਸ ਦੇ ਰਿਪਲਾਈ ਸੀ, ਜਿਨ੍ਹਾਂ ਨੇ ਆਪਣੀ ਪ੍ਰੈਕਟੀਕਲ ਡਿਫਿਕਲਟੀਜ਼ ਵੀ ਦੱਸੀ ਕਿ ਵੀ ਇਸ ਕਰਕੇ ਅਸੀਂ ਲਾਗੂ ਨਹੀਂ ਕਰ ਸਕੇ, ਤੇ ਜਿਨ੍ਹਾਂ ਨੇ ਲਾਗੂ ਕੀਤਾ ਉਹਨਾਂ ਦੀ ਵੀ ਗੱਲ ਸੁਣ ਕੇ ਇੱਕ ਯੂਨੀਫਾਰਮ ਜਿਹੜਾ ਹੈ ਉਹ ਡਿਸੀਜਨ ਦਿੱਤਾ। ਤੇ this decision is Even the other laws like Uniform Civil Code, ਉਹਦੀ ਕਿਉਂਕਿ ਕੰਪੈਰੀਜ਼ਨ ਆ ਰਿਹਾ ਹੈ ਕਿ ਜਦ ਯੂਨੀਫਾਰਮ ਸਿਵਲ ਕੋਡ ਜਿੱਥੇ ਜਿੱਥੇ ਲਾਗੂ ਹੈ ਮੈਰਿਜਸ ਵਾਸਤੇ, then why there was a need to implement this law? ਤੇ ਇਸ ਕਰਕੇ ਉਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ, ਸੈਕਸ਼ਨ 6 ਦੀ ਸਪਿਰਿਟ ਤੇ ਆਬਜੈਕਟ ਨੂੰ ਸਮਝਦੇ ਹੋਏ ਉਹਨਾਂ ਨੇ ਡਾਇਰੈਕਸ਼ਨ ਇਸ਼ੂ ਕੀਤੀ ਹੈ। ਤੇ ਡਾਇਰੈਕਸ਼ਨ ਬਿਲਕੁਲ ਸਪੈਸੀਫਿਕ ਹੈ ਸਾਰੀ ਰਾਜ ਸਰਕਾਰਾਂ ਨੂੰ ਤੇ ਆਪਣਾ ਯੂਨੀਅਨ ਟੈਰੀਟਰੀਜ਼ ਨੂੰ ਕਿ 4 ਮਹੀਨੇ ਦੇ ਅੰਦਰ ਅੰਦਰ ਇਸ ਐਕਟ ਦੇ ਤਹਿਤ ਜਿਹੜਾ ਸੈਕਸ਼ਨ 6 ਮੈਂਡੇਟ ਕਰਦਾ ਹੈ ਕਿ ਪੂਰੇ ਰੂਲਸ ਫਾਰਮੂਲੇਟ ਕੀਤੇ ਜਾਣ। ਤੇ ਰੂਲਸ ਫਾਰਮੂਲੇਟ ਕਰਨ ਦੇ ਬਾਅਦ ਉਹਦਾ ਪ੍ਰੋਪਰ ਪ੍ਰੋਸੀਜਰ, ਰਜਿਸਟਰ ਮੇਨਟੇਨ ਕਰੋ, ਸਾਰੀ ਚੀਜ਼ਾਂ, ਮਤਲਬ ਜੋ ਜੋ ਚੀਜ਼ਾਂ ਉਹਦੇ ਲਈ ਰਿਕੁਆਇਰਮੈਂਟ ਹੈ, ਉਹਦੀ ਸਾਰੀ ਡਾਇਰੈਕਸ਼ਨਸ ਜਿਹੜੀ ਹੈ, ਕੱਲੀ ਕੱਲੀ ਡਾਇਰੈਕਸ਼ਨਸ ਜਿਹੜੀ ਹੈ, ਉਹ ਕੋਰਟ ਨੇ ਆਪਣੇ ਆਰਡਰ 'ਚ ਸਪਸ਼ਟ ਕੀਤੀ ਹੈ। ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਦੀ ਵੀ ਜਿਹੜੀ ਹੈ ਡਿਊਟੀ ਫਿਕਸ ਕੀਤੀ ਹੈ ਕਿ ਭਈ ਉਹ ਸਾਰੇ ਰਾਜਿਆਂ ਤੋਂ ਆਹ ਸਾਰੀ ਚੀਜ਼ਾਂ ਇੰਸ਼ੋਰ ਕਰਕੇ 6 ਮਹੀਨੇ ਦੇ ਅੰਦਰ ਅੰਦਰ ਇੱਕ ਕੰਪੋਜ਼ਿਟ ਐਫੀਡੇਵਿਟ ਜਿਹੜਾ ਹੈ ਉਹ ਅਦਾਲਤ 'ਚ ਪੇਸ਼ ਕਰਨ ਕਿ ਇਸ ਐਕਟ ਦਾ, ਇਸ ਆਰਡਰ ਦਾ ਪ੍ਰੋਪਰ ਇੰਪਲੀਮੈਂਟੇਸ਼ਨ ਹੋ ਗਿਆ ਹੈ।
ਜੀ ਬਿਲਕੁਲ।
ਹੁਣ ਤੁਸੀਂ, ਮੈਂ ਇੱਕ ਸੁਣ ਰਿਹਾ ਸੀ ਤੁਹਾਡੀ ਗੱਲ ਕਿ ਤੁਸੀਂ ਪੁੱਛ ਰਹੇ ਸੀ ਕਿ ਵੀ ਜਿਹੜੇ ਬਾਹਰੋਂ ਆਪਣਾ ਬਾਹਰ ਸੈਟਲਡ ਨੇ, ਉਹ ਜੇ ਆਉਂਦੇ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਤੇ ਨਹੀਂ ਹੋਊਗੀ ਇੱਥੇ। ਉਹਨਾਂ ਦੀ ਪ੍ਰੋਬਲਮ ਇੱਕ ਤਰੀਕੇ ਨਾਲ ਸੋਲਵ ਹੋਈ ਹੈ, ਕਿਉਂਕਿ ਕਿਤੇ ਨਾ ਕਿਤੇ ਜਦ there was conflict in documents, ਕਿੱਥੇ ਜਦੋਂ ਅਸੀਂ ਅਪਲਾਈ ਕਰ ਰਹੇ ਹਾਂ ਬਾਹਰ ਜਾਂ ਕੋਈ ਫਾਰਮ ਫਿਲ ਕਰ ਰਹੇ ਹਾਂ ਤੇ ਉੱਥੇ ਅਸੀਂ ਰਿਲੀਜਨ ਲਿਖ ਰਹੇ ਹਾਂ ਸਿੱਖ, ਤੇ ਜਦ ਉਹ ਸਪਾਊਸ ਦਾ ਮੈਰਿਜ ਸਰਟੀਫਿਕੇਟ ਪ੍ਰੋਡਿਊਸ ਕਰ ਰਹੇ ਹਾਂ ਤੇ ਉੱਥੇ ਜਿਹੜਾ ਮੈਰਿਜ ਸਰਟੀਫਿਕੇਟ ਜਿਹੜੀ ਹੈ ਉਹ ਜਾਰੀ ਹੋਇਆ ਕਿਸੇ ਹੋਰ ਐਕਟ ਦੇ ਹਿਸਾਬ ਨਾਲ। ਤੇ that was a challenge ਕਿ ਇੱਕ ਆਇਡੈਂਟੀਟੀ ਜਿਹੜੀ ਹੈ, ਸਾਨੂੰ ਕੋਈ ਭਾਈਚਾਰੇ ਨਾਲ ਕੋਈ ਉਸ ਤਰੀਕੇ ਦਾ ਸਾਡਾ ਕੋਈ ਡਿਸਕ੍ਰਿਮੀਨੇਸ਼ਨ ਵਾਲਾ ਨਹੀਂ ਹੈ ਚੀਜ਼, ਬਸ ਸਾਨੂੰ ਆਹ ਸੀਗਾ ਇੱਕ ਸਾਡਾ ਜਿਹੜਾ ਅਧਿਕਾਰ ਸਾਨੂੰ ਸੰਵਿਧਾਨ ਨੇ ਦਿੱਤਾ ਹੋਇਆ, ਪਾਰਲੀਮੈਂਟ ਨੇ ਦਿੱਤਾ ਹੋਇਆ, ਉਹਦਾ ਇੰਪਲੀਮੈਂਟੇਸ਼ਨ ਕਿਉਂ ਨਹੀਂ ਹੋ ਰਿਹਾ?
ਜੀ ਜੀ ਸੰਤਪ੍ਰੀਤ ਜੀ, ਇੱਥੇ ਇੱਕ ਸਵਾਲ ਇਹ ਵੀ ਆ ਕਿ ਅੱਜ ਕੱਲ੍ਹ ਬੱਚੇ ਜਿਹੜੇ ਹੈਗੇ ਨੇ ਉਹ ਆਪਣੇ ਹਿੰਦੂ ਭਾਈਚਾਰੇ ਦੇ ਬੱਚੇ ਸਿੱਖ ਭਾਈਚਾਰੇ 'ਚ ਵਿਆਹ ਕਰਵਾ ਲੈਂਦੇ ਨੇ, ਸਿੱਖ ਭਾਈਚਾਰੇ ਦੇ ਬੱਚੇ ਹਿੰਦੂ ਭਾਈਚਾਰੇ 'ਚ ਵਿਆਹ ਕਰਵਾ ਲੈਂਦੇ ਨੇ। ਹੁਣ ਜੇ ਕੋਈ ਵਿਦੇਸ਼ਾਂ ਦੇ ਵਿੱਚੋਂ ਕੋਈ ਜੋੜਾ ਇੱਥੇ ਆਉਂਦਾ ਹੈ, ਆਪਾਂ ਉਦਾਹਰਨ ਦੇ ਵਜੋਂ ਦੇਖ ਲਈਏ, ਜੇ ਕੁੜੀ ਹਿੰਦੂ ਭਾਈਚਾਰੇ ਦੀ ਹੈ, ਮੁੰਡਾ ਸਿੱਖ ਭਾਈਚਾਰੇ ਦਾ ਹੈ, ਉਹ ਕੁੜੀ ਵਾਲੇ ਕਹਿੰਦੇ ਨੇ ਅਸੀਂ ਹਿੰਦੂ ਰੀਤੀ ਰਿਵਾਜਾਂ ਨਾਲ ਵਿਆਹ ਕਰਨਾ ਹੈ, ਮੁੰਡੇ ਵਾਲੇ ਕਹਿੰਦੇ ਨੇ ਅਸੀਂ ਸਿੱਖ ਰੀਤੀ ਰਿਵਾਜਾਂ ਨਾਲ ਵਿਆਹ ਕਰਨਾ ਹੈ। ਚਲੋ ਪਰਿਵਾਰ ਰਾਜੀ ਹੋ ਜਾਂਦੇ ਨੇ, ਉਧਰ ਹਿੰਦੂਆਂ ਨਾਲ ਵੀ ਕਰ ਲੈਂਦੇ, ਸਿੱਖ ਰੀਤੀ ਰਿਵਾਜਾਂ ਦੋਵਾਂ ਦੇ ਨਾਲ ਵਿਆਹ ਰਾਜੀ ਕਰ ਲੈਂਦੇ ਨੇ। ਇਸ ਤੋਂ ਬਾਅਦ ਜਿਹੜਾ ਸਰਟੀਫਿਕੇਟ ਹੋਏਗਾ ਉਹ ਕਿਹੜਾ ਮਾਨਤਾ, ਉਸ ਕਿਹੜੇ ਸਰਟੀਫਿਕੇਟ ਨੂੰ ਮਾਨਤਾ ਪ੍ਰਾਪਤ ਹੋਏਗੀ?
ਦੇਖੋ, ਆਹ ਦੋਨਾਂ ਤੇ ਡਿਪੈਂਡ ਕਰਦਾ ਹੈ ਅਲਟੀਮੇਟਲੀ ਉਹ ਮੈਰਿਜ ਕਿਹਦੇ ਚ ਰਜਿਸਟਰ ਕਰਾਉਣਾ ਚਾਹ ਰਹੇ ਨੇ। ਜੇ ਉਹਨਾਂ ਨੇ ਆਪਣਾ ਹਿੰਦੂ ਰੀਤੀ ਰਿਵਾਜ ਨਾਲ ਵੀ ਕੀਤਾ ਹੈ ਤੇ ਸਿੱਖ ਰੀਤੀ ਰਿਵਾਜ ਨਾਲ ਵੀ ਕੀਤਾ ਹੈ, ਤੇ ultimately if they want registration, then they have to decide that under which law they want their registration.
ਜੀ ਜੀ ਨਾਲ ਇਹ ਵੀ ਸਾਨੂੰ ਸਮਝਾ ਦਿਓ ਕਿ ਜਿਹੜਾ ਸਿੱਖ ਐਕਟ ਦੇ ਤਹਿਤ, ਆਨੰਦ ਮੈਰਿਜ ਐਕਟ ਦੇ ਤਹਿਤ ਜੇ ਵਿਆਹ ਰਜਿਸਟਰ ਕਰਵਾਉਣਾ ਹੋਵੇ, ਜੇ ਕਿਸੇ ਦੇ ਨਾਂ ਦੇ ਮਗਰ ਸਿੰਘ ਲੱਗਿਆ ਜਾਂ ਨਹੀਂ ਲੱਗਿਆ, ਤਾਂ ਕੋਈ ਇਦਾਂ ਬਾਹਰ ਜਾਣ ਨੂੰ ਕੱਲ੍ਹ ਨੂੰ ਕੋਈ ਚੱਕਰ ਤਾਂ ਨਹੀਂ ਪਾਉਂਦਾ ਕਿ ਤੁਹਾਡੇ ਨਾਮ ਦੇ ਪਿੱਛੇ ਸਿੰਘ ਨਹੀਂ ਲੱਗਿਆ ਤੇ ਤੁਸੀਂ ਵਿਆਹ ਆਨੰਦ ਮੈਰਿਜ ਐਕਟ ਦੇ ਤਹਿਤ ਰਜਿਸਟਰ ਕਰਵਾਇਆ?
ਤੇ ਉਸ ਹਿਸਾਬ ਮੈਂਡੇਟ ਹੈ ਆਨੰਦ ਕਾਰਜ।
ਜੀ।
ਜੇ ਆਨੰਦ ਕਾਰਜ ਕੀਤਾ ਹੈ ਕਿਸੇ ਦੰਪਤੀ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਫੇਰੇ ਲਏ ਨੇ, ਤੇ ਉਹਦਾ ਸਰਟੀਫਿਕੇਟ ਉਹ ਜੇ ਗੁਰਦੁਆਰੇ ਤੋਂ ਉਹਨਾਂ ਨੂੰ ਇਸ਼ੂ ਹੁੰਦਾ ਹੈ ਤੇ ਉਹ ਉਹਦੇ ਵਾਸਤੇ ਰਜਿਸਟ੍ਰੇਸ਼ਨ ਜਾਂਦੇ ਕਿ ਵੀ ਅਸੀਂ ਮੈਰਿਜ ਕਰਾ ਲਈ, ਆਨੰਦ ਕਾਰਜ ਸਾਡਾ ਹੋ ਗਿਆ ਹੈ ਤੇ ਸਾਨੂੰ ਆਨੰਦ ਮੈਰਿਜ ਐਕਟ ਦੇ ਅੰਦਰ ਰਜਿਸਟਰ ਕਰਾ ਦਿਓ।
ਹੂੰ ਹੂੰ
ਤੇ ਫਿਰ ਉਹ ਅਥਾਰਟੀ ਜਿਹੜੀ ਹੈ, ਜਿਹਨੂੰ ਨੋਡਲ ਆਫੀਸਰ ਵੀ ਬਣਾਇਆ ਹੈ ਕੋਰਟ ਨੇ, ਉਹ ਅਥਾਰਟੀ ਡਿਨਾਈ ਨਹੀਂ ਕਰ ਸਕਦੀ ਰਜਿਸਟ੍ਰੇਸ਼ਨ ਆਨੰਦ ਮੈਰਿਜ ਐਕਟ ਦੇ ਅੰਦਰ।
ਜੀ ਜੀ ਸੰਤਪ੍ਰੀਤ ਜੀ, ਇੱਕ ਉਹ ਜਿਹੜੇ ਅਮਨਜੋਤ ਜੀ ਦੱਸ ਰਹੇ ਸੀ ਘਟਨਾ ਕਿ ਇੱਕ ਕੇਸ ਉਹਨਾਂ ਦਾ ਕੋਲ ਬਾਹਰਲਾ ਆਇਆ ਸੀ ਜਿੱਥੇ ਸਿੱਖ ਜੋੜੇ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਸੀ, ਉਹ ਥੋੜ੍ਹਾ ਜਿਹਾ ਡੂੰਘਾਈ ਨਾਲ ਸਮਝਾਓਗੇ ਕਿ ਕਿਵੇਂ ਜੋੜੇ ਨੂੰ ਬਾਹਰ ਜਾਣ ਦੇ ਲਈ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ?
ਦੇਖੀਏ, ਇੱਕ ਉਹਨਾਂ ਕੋਲ, ਅਮਨਜੋਤ ਕੋਲ ਇੱਕ US ਜਾਣਾ ਸੀ ਕਿਸੇ ਦੰਪਤੀ ਨੇ, ਸਿੱਖ ਦੰਪਤੀ, ਉਹ ਇੱਥੇ ਤਰਾਈ ਦੇ ਰਹਿਣ ਵਾਲੇ ਸੀ, ਊਧਮ ਸਿੰਘ ਨਗਰ ਦੇ, ਉੱਤਰਾਖੰਡ 'ਚ।
ਜੀ।
ਤੇ ਉਹਨਾਂ ਨੇ ਇਹਨਾਂ ਨੂੰ ਅਪਰੋਚ ਕੀਤਾ ਤੇ ਜਦ ਉਹਨਾਂ ਨੇ ਕੋਈ ਕਾਗਜ਼ ਪੱਤਰ ਇਹਨਾਂ ਦੇ ਫਰੋਲੇ ਤੇ ਇਹਨਾਂ ਨੇ ਦੇਖਿਆ ਕਿ ਕਾਗਜ਼ ਪੱਤਰ 'ਚ ਉਹਨਾਂ ਨੂੰ ਜਿਹੜਾ ਸਰਟੀਫਿਕੇਟ ਜਾਰੀ ਹੋਇਆ ਹੋਇਆ ਹੈ, ਉਹ ਉਹਨਾਂ ਦੀ ਮੈਰਿਜ ਜਿਹੜੀ ਹੈ ਉਹ ਆਨੰਦ ਮੈਰਿਜ ਐਕਟ ਦੇ ਅੰਦਰ ਰਜਿਸਟਰ ਨਹੀਂ ਹੈ।
ਹੂੰ
ਤੇ ਉਹਨਾਂ ਨੇ ਸਵਾਲ ਕੀਤਾ, ਉਹਨਾਂ ਨੇ ਪੁੱਛਿਆ ਕਿ ਹਾਂ ਵੀ ਤੁਸੀਂ ਮੈਰਿਜ ਲਾਵਾਂ ਲਏ ਸੀ, ਤੁਸੀਂ ਆਨੰਦ ਕਾਰਜ ਕੀਤਾ ਜਾਂ ਤੁਹਾਡੀ ਮੈਰਿਜ ਕਿਸੇ ਰੀਤੀ ਰਿਵਾਜ ਨਾਲ ਹੋਈ ਸੀ? ਤੇ ਉਹਨਾਂ ਨੇ ਕਿਹਾ ਜੀ ਸਾਡਾ ਤੇ ਆਨੰਦ ਕਾਰਜ ਹੋਇਆ। ਤੇ ਉਥੋਂ ਫਿਰ ਆ ਜਿਹੜੀ ਚੀਜ਼ ਹੈ, ਉਹ ਜਿਹੜੀ ਚੁਭਨ ਸੀ ਉਹਨਾਂ ਨੂੰ, ਬੀਇੰਗ ਅ ਸਿੱਖ, ਉਹ ਆਪਣਾ ਤੇ ਨਾਲੇ ਅਕੈਡਮੀਸ਼ੀਅਨ, ਨਾਲੇ ਆਪਣਾ ਲੀਗਲ ਨੌਲੇਜ ਸਾਰੀ ਉਹਨਾਂ ਨੇ ਦੇਖੀ ਚੀਜ਼ਾਂ, ਸਟੱਡੀ ਕੀਤੀ ਤੇ ਡੂੰਘਾਈ ਤੇ ਗਏ ਤੇ ਪਤਾ ਲੱਗਿਆ ਕਿ ਬਈ ਆਹ ਐਕਟ ਤੇ 1909 ਚ ਬਣਿਆ ਹੋਇਆ ਹੈ ਤੇ ਬਟ ਅਨਫੋਰਚੂਨੇਟਲੀ ਇੰਪਲੀਮੈਂਟ ਨਹੀਂ ਹੋਇਆ।
ਜੀ
ਤੇ ਉਹਨਾਂ ਨੇ, ਕਿਉਂਕਿ ਨੈਨੀਤਾਲ ਦੇ ਨਿਵਾਸੀ ਸੀ, ਉਹਨਾਂ ਨੇ ਨੈਨੀਤਾਲ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਤੇ he was successful in getting the order from Uttarakhand High Court. ਇੱਥੇ ਹਾਈ ਕੋਰਟ ਨੇ ਤੁਰੰਤ ਨਿਰਦੇਸ਼ਿਤ ਕਰਤਾ ਸੀਗਾ ਚੀਫ ਸੈਕਟਰੀ ਨੂੰ ਕਿ ਬਈ ਆਪਣਾ ਇਹਦੇ ਰੂਲਸ ਫਾਰਮੂਲੇਟ ਕਰੋ।
ਹੂੰ ਹੂੰ ਬਿਲਕੁਲ ਜੀ।
ਤਾਂ ਦਿਮਾਗ 'ਚ ਗੱਲ ਆਈ ਕਿ ਬਈ why only to state of Uttarakhand, ਆਹ ਪ੍ਰੋਬਲਮ ਤੇ ਪੂਰੀ ਪੈਨ ਇੰਡੀਆ ਹੈ, ਪੂਰੇ ਹਿੰਦੁਸਤਾਨ 'ਚ ਸਿੱਖ ਵਸਦੇ ਨੇ ਤੇ ਆਹ ਪ੍ਰੋਬਲਮ ਉਹਨਾਂ ਨੂੰ ਵੀ ਡੈਫੀਨੇਟਲੀ ਆਂਦੀ ਹੋਣੀ ਹੈ। ਤਾਂ ਫਿਰ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਖਟਾਇਆ ਅਸੀਂ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਰਿਜ਼ਲਟ ਸਾਹਮਣੇ ਹੈ, ਬਿਲਕੁਲ। ਜਸਬੀਰ ਸਿੰਘ ਜੀ ਨਾਲ ਵੀ ਗੱਲਬਾਤ ਕਰਾਂਗੇ। ਜਸਬੀਰ ਸਿੰਘ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਸੀਂ ਸ਼੍ਰੀ ਗੁਰੂ ਸਿੰਘ ਸਭਾ ਹਲਦਵਾਲ ਦੀ ਨੈਨੀਤਾਲ ਗੁਰੂ ਘਰ ਦੇ ਜੁਆਇੰਟ ਸਕੱਤਰ ਹੈਗੇ ਹੋ, ਸਿੱਖ ਭਾਈਚਾਰੇ ਦੇ ਆਗੂ ਹੋ ਤੁਸੀਂ। ਬਹੁਤ ਸਾਰੀਆਂ ਸਿੱਖ ਭਾਈਚਾਰੇ ਨੂੰ ਜਦੋਂ ਸਮੱਸਿਆਵਾਂ ਆਉਂਦੀਆਂ ਨੇ ਤਾਂ ਸਾਡੀਆਂ ਸਿੱਖ ਸੰਸਥਾਵਾਂ ਹੀ ਉਹਨਾਂ ਦੇ ਲਈ ਖੜਦੀਆਂ ਨੇ, ਤੇ ਜਿੱਦਾਂ ਕਿ ਸਾਡੇ ਐਡਵੋਕੇਟ ਸਨਪ੍ਰੀਤ ਜੀ ਵੀ ਖੜੇ ਹੋਏ ਨੇ, ਉਹਨਾਂ ਨੇ ਵੀ ਕਾਫੀ ਮਦਦ ਕੀਤੀ ਹੈ। ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਸੁਪਰੀਮ ਕੋਰਟ ਦੇ ਫੈਸਲੇ ਨੂੰ ਤੁਸੀਂ ਕਿਸ ਸੰਦਰਭ ਦੇ ਵਿੱਚ ਦੇਖਦੇ ਹੋ? ਇਸ ਫੈਸਲੇ ਦਾ ਆਉਣ ਵਾਲੇ ਸਮੇਂ ਦੇ ਉੱਤੇ ਕਿੰਨਾ ਕੁ ਅਸਰ ਨਜ਼ਰ ਆਏਗਾ, ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈਗੀ ਹੈ ਉਹਨਾਂ ਦੇ ਵਾਸਤੇ ਕਿਸ ਤਰ੍ਹਾਂ ਦਾ ਇਹ ਵਿਸ਼ਵਾਸ ਛੱਡ ਕੇ ਜਾਏਗਾ ਫੈਸਲਾ? ਲੱਗਦਾ ਹੈ ਕਿ ਸੰਪਰਕ ਜਿਹੜਾ ਉਹ ਜਸਵੀਰ ਸਿੰਘ ਜੀ ਨਾਲ ਟੁੱਟ ਗਿਆ, ਤਾਂ ਦੁਬਾਰਾ ਕੋਸ਼ਿਸ਼ ਕਰ ਲੈਂਦੇ ਹਾਂ ਉਹਨਾਂ ਦੇ ਨਾਲ ਸੰਪਰਕ ਕਰਨ ਦੀ। ਤਾਂ ਸੁਪਰੀਮ ਕੋਰਟ ਦੇ ਵੱਲੋਂ ਨਿਰਦੇਸ਼ ਦਿੱਤੇ ਗਏ ਨੇ ਕਿ ਸਾਰੇ ਸੂਬੇ, ਕੇਂਦਰ ਸ਼ਾਸਿਤ ਪ੍ਰਦੇਸ਼ ਜਿਨ੍ਹਾਂ ਨੇ ਅਜੇ ਤੱਕ ਨਿਯਮ ਨਹੀਂ ਬਣਾਏ, ਉਹਨਾਂ ਨੂੰ 4 ਮਹੀਨਿਆਂ ਦੇ ਵਿੱਚ ਨਿਯਮ ਤਿਆਰ ਕਰਕੇ ਨੋਟੀਫਾਈ ਉਹਨਾਂ ਨੂੰ ਕਰਨਾ ਹੋਵੇਗਾ। ਉਦੋਂ ਤੱਕ ਆਨੰਦ ਕਾਰਜ ਦੇ ਤਹਿਤ ਹੋਏ ਵਿਆਹ ਮੌਜੂਦਾ ਮੈਰਿਜ ਰਜਿਸਟ੍ਰੇਸ਼ਨ ਦੇ ਪ੍ਰਣਾਲੀ ਦੇ ਹੇਠ ਹੀ ਬਿਨਾਂ ਕਿਸੇ ਪੱਖਪਾਤ ਤੇ ਰਜਿਸਟਰਡ ਹੋਣਗੇ। ਜਿੱਥੇ ਮੰਗ ਕੀਤੀ ਜਾਵੇ ਉੱਥੇ ਰਜਿਸਟਰਿੰਗ ਅਥਾਰਟੀ ਜਿਹੜੀ ਉਹ ਹੈ ਉਹ ਸਰਟੀਫਿਕੇਟ ਦੇ ਵਿੱਚ ਦਰਜ ਕਰੇਗੀ ਕਿ ਵਿਆਹ ਆਨੰਦ ਕਾਰਜ ਰਸਮ ਦੇ ਤਹਿਤ ਹੋਇਆ ਸੀ, ਕਿਉਂਕਿ ਇਹ ਕੇਸ ਜਿਹੜਾ ਨੈਨੀਤਾਲ ਤੋਂ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਸਵਾਲ ਕਈ ਤਰ੍ਹਾਂ ਦੇ ਉੱਠਣ ਲੱਗੇ ਸੀ। ਜਿਨ੍ਹਾਂ ਸੂਬਿਆਂ ਨੇ ਪਹਿਲਾਂ ਹੀ ਨਿਯਮ ਬਣਾਏ ਹਨ, ਉਹਨਾਂ ਨੂੰ 3 ਮਹੀਨਿਆਂ ਦੇ ਵਿੱਚ ਸਰਕੂਲਰ ਜਾਰੀ ਕਰਕੇ ਸਬ ਰਜਿਸਟ੍ਰੇਸ਼ਨ ਅਥਾਰਟੀਆਂ ਨੂੰ ਸਪਸ਼ਟ ਹਦਾਇਤਾਂ ਦੇਣੀਆਂ ਹੋਣਗੀਆਂ। ਹਰ ਸੂਬੇ ਯੂਟੀ ਨੂੰ ਸੈਕਟਰੀ ਪੱਧਰ ਦੇ ਉੱਤੇ ਨੋਡਲ ਅਧਿਕਾਰੀ ਨਿਯੁਕਤ ਕਰਨਾ ਹੋਵੇਗਾ, ਜੋ ਪੂਰੀ ਪ੍ਰਕਿਰਿਆ ਦੀ ਨਿਗਰਾਨੀ ਕਰੇਗਾ। ਭਾਰਤ ਸਰਕਾਰ ਸਾਰੇ ਪ੍ਰਕਿਰਿਆਵਾਂ ਦਾ ਕੋਆਰਡੀਨੇਸ਼ਨ ਕਰੇਗੀ ਅਤੇ 6 ਮਹੀਨਿਆਂ ਦੇ ਵਿੱਚ ਇਕੱਠੀ ਰਿਪੋਰਟ ਅਦਾਲਤ ਦੇ ਵਿੱਚ ਪੇਸ਼ ਕੀਤੀ ਜਾਵੇਗੀ। ਗੋਆ ਅਤੇ ਸਿੱਕਮ ਦੇ ਵਿੱਚ ਖਾਸ ਕਾਨੂੰਨ ਹੋਣ ਕਰਕੇ ਇੱਥੋਂ ਦੇ ਲਈ ਖਾਸ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਉੱਥੇ ਵੀ ਬਿਨਾਂ ਵਿਤਕਰੇ ਦੇ ਰਜਿਸਟ੍ਰੇਸ਼ਨ ਕੀਤਾ ਜਾਵੇ ਅਤੇ ਫਿਰ ਆਨੰਦ ਮੈਰਿਜ ਐਕਟ ਦਾ ਵਿਸਥਾਰ ਕਰਕੇ ਨਿਯਮ ਜਿਹੜੇ ਨੇ ਉਹ ਬਣਾਏ ਜਾਣੇ ਚਾਹੀਦੇ ਨੇ। ਦਰਅਸਲ ਇਹ ਮੰਗ ਜਿਹੜੀ ਹੈ ਉਹ ਕਾਫੀ ਲੰਮੇ ਸਮੇਂ ਤੋਂ ਉੱਠਦੀ ਆਈ ਹੈ। 1908 ਦੇ ਵਿੱਚ ਇਹ ਮੰਗ ਸਭ ਤੋਂ ਪਹਿਲਾਂ ਜੋ ਹੈ ਉਹ ਉੱਠੀ ਸੀ। ਉਸ ਤੋਂ ਬਾਅਦ ਅੰਗਰੇਜ਼ਾਂ ਦੀ ਸਰਕਾਰ ਦੇ ਵਿੱਚ ਹੀ ਜੋ ਹੈ ਉਹ ਇੱਥੇ ਇੱਕ ਕਾਨੂੰਨ ਮਤਾ, ਕਾਨੂੰਨ ਪੇਸ਼ ਕੀਤਾ ਗਿਆ ਸੀਗਾ ਤੇ ਬਿੱਲ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਇੱਕ ਕਾਨੂੰਨ ਜਿਹੜਾ ਉਹ ਬਣਿਆ। ਹਾਲਾਂਕਿ ਇਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਇਸ ਬਾਰੇ ਨਹੀਂ ਪਤਾ ਸੀ, ਇਸ ਕਰਕੇ ਕਈ ਤਰ੍ਹਾਂ ਦੀਆਂ ਲੋਕਾਂ ਨੂੰ ਮੁਸ਼ਕਲਾਂ ਤਾਂ ਜ਼ਰੂਰ ਆਈਆਂ, ਪਰ ਹੌਲੀ ਹੌਲੀ ਹੁਣ ਮਾਮਲਾ ਜਿਵੇਂ ਸੁਪਰੀਮ ਕੋਰਟ ਵਿੱਚ ਪੁੱਜਿਆ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਸ ਦੇ ਨਾਲ ਸਪਸ਼ਟ ਹੋਈਆਂ ਨੇ। ਤਾਂ ਹੁਣ ਸੁਪਰੀਮ ਕੋਰਟ ਨੇ ਇਸ ਸੰਬੰਧੀ ਖਾਸ ਤੌਰ ਦੇ ਉੱਤੇ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕਰ ਦਿੱਤੀਆਂ ਨੇ। ਤਾਂ ਸੁਪਰੀਮ ਕੋਰਟ ਦੇ ਹਦਾਇਤਾਂ ਦਾ ਕਿੰਨਾ ਕੁ ਅਸਰ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਨਿਰਦੇਸ਼ਾਂ ਦਾ ਨਜ਼ਰ ਆਏਗਾ ਸੂਬਿਆਂ ਦੇ ਵਿੱਚ, ਇਹ ਇੱਕ ਸਵਾਲ ਜਿਹੜਾ ਉਹ ਜ਼ਰੂਰ ਬਣਿਆ ਹੋਇਆ ਹੈ। ਤਾਂ ਜਸਵੀਰ ਜੀ ਸਾਡੇ ਨਾਲ ਜੁੜੇ ਹੋਏ ਨੇ। ਜਸਵੀਰ ਜੀ, ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ, ਸੁਪਰੀਮ ਕੋਰਟ ਦੇ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸਿੱਖ ਭਾਈਚਾਰੇ ਦੇ ਲਈ ਇਹ ਫੈਸਲਾ ਕਿੰਨਾ ਕੁ ਮਹੱਤਵਪੂਰਨ ਮੰਨਦੇ ਹੋ?
ਮੈਂ ਪਹਿਲੇ ਆਪਣੀ ਗੱਲ ਦੀ ਸ਼ੁਰੂਆਤ ਗੁਰਬਾਣੀ ਦੇ ਸ਼ਬਦਾਂ ਤੋਂ ਕਰਾਂਗਾ, ਨਾ ਹਮ ਹਿੰਦੂ ਨਾ ਮੁਸਲਮਾਨ।
ਜੀ।
ਤੇ ਸਿੱਖ ਪ੍ਰਤੀ, ਸਿੱਖ ਸਿਧਾਂਤ ਪ੍ਰਤੀ, ਸਿੱਖ ਹੋਂਦ ਪ੍ਰਤੀ, ਸਿੱਖ ਸਰੂਪ ਪ੍ਰਤੀ ਫੈਸਲਾ ਗੁਰੂ ਨਾਨਕ ਸਾਹਿਬ ਲਗਭਗ 550 ਸਾਲ ਪਹਿਲੇ ਕਰ ਗਏ। ਉਹਨਾਂ ਨੇ ਸਪਸ਼ਟ ਕਿਹਾ, ਨਾ ਗੁਰਬਾਣੀ ਦਾ ਸਪਸ਼ਟ ਫਰਮਾਨ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਪੰਡਤ ਮੁੱਲਾ ਛਾਡੇ ਦੋ, ਹਮਰਾ ਝਗੜਾ ਰਹਾ ਨਾ ਕੋ। ਸਾਡਾ ਕਿਸੇ ਨਾਲ ਵੈਰ ਨਹੀਂ ਹੈ, ਹਿੰਦੂ ਨਹੀਂ। ਇਸ ਚੀਜ਼ ਨੂੰ ਲੈ ਕੇ ਸੁਪਰੀਮ ਕੋਰਟ ਤੋਂ ਜੋ ਫੈਸਲਾ ਆਇਆ, ਅਸੀਂ ਉਹਦਾ ਨਿੱਘਾ ਸਵਾਗਤ ਕਰਦੇ ਹਾਂ ਤੇ ਮੈਂ ਸੋਚਦਾ ਇੱਕ ਪਹਿਲਾ ਕਦਮ ਹੈ।
ਇਸ ਤੋਂ ਬਾਅਦ ਸਾਡੇ ਜੋ ਮੈਰਿਜਸ ਆਪਣਾ ਡਿਵੋਰਸ ਹੁੰਦੇ ਨੇ, ਅੱਗੇ ਜੋ ਕੋਰਟ ਕੇਸ ਚੱਲਾਂਗੇ, ਹੁਣ ਉਹ ਹਿੰਦੂ ਮੈਰਿਜ ਐਕਟ ਦੇ ਅਧੀਨ ਹੀ ਚੱਲਾਂਗੇ। ਮੈਂ ਚਾਹਾਂਗਾ ਅੱਗੇ ਦੋਨੋਂ ਵਕੀਲ ਸਾਹਿਬ ਸਾਡੇ ਸਰਪ੍ਰੀਤ ਜੀ, ਅਮਨਜੋਤ ਜੀ, ਜੋ ਕਿ ਵਧਾਈਆਂ ਦੇ ਪਾਤਰ ਨੇ, ਇੰਨਾ ਵੱਡਾ ਫੈਸਲਾ ਲੈ ਕੇ ਆਏ ਨੇ, ਇਸ ਨੂੰ ਲੈ ਕੇ ਹੋਰ ਅੱਗੇ ਚੱਲਣ ਤਾਂ ਕਿ ਸਿੱਖ ਆਪਣੀ ਸਵਾਇੱਤਤਾ ਨਾਲ ਜੀ ਸਕੇ, ਆਪਣੀ ਸੋਵਰਨਟੀ ਨਾਲ ਜੀ ਸਕੇ।
ਬਿਲਕੁਲ ਵਧਾਈ ਦੇ ਪਾਤਰ ਜ਼ਰੂਰ ਨੇ, ਕਿਉਂਕਿ ਇੱਕ ਬਹੁਤ ਵੱਡੀ ਲੰਮੇ ਸਮੇਂ ਤੋਂ ਮੰਗ ਜਿਹੜੀ ਹੈ ਚੱਲਦੀ ਆ ਰਹੀ ਸੀ ਤੇ ਹੁਣ ਜਾ ਕੇ ਤੁਸੀਂ ਦੇਖੋ ਕਿ ਕਹਿ ਸਕਦੇ ਹਾਂ ਕਿ ਇੱਕ ਸਦੀ ਤੋਂ ਵਧੇਰੇ ਸਮਾਂ ਹੋ ਗਿਆ, 1919 ਤੋਂ ਲੈ ਕੇ ਹੁਣ 2025 ਦਾ ਸਮਾਂ ਆ ਗਿਆ ਤੇ ਕਾਫੀ ਸਮਾਂ ਜਿਹੜਾ ਉਹ ਲੱਗ ਗਿਆ। ਕੀ ਮੰਨਦੇ ਹੋ ਕਿ ਸਾਡੇ ਦੇਸ਼ ਦੇ ਵਿੱਚ ਇਸ ਕਾਨੂੰਨ ਨੂੰ ਲਾਗੂ ਕਰਨ ਦੇ ਵਿੱਚ ਇੰਨਾ ਸਮਾਂ ਕਿਉਂ ਲੱਗ ਗਿਆ?
ਇੱਥੇ ਜਿੱਥੇ ਤੱਕ ਮੈਂ ਸਮਝਦਾ, ਕਿਤੇ ਨਾ ਕਿਤੇ ਸਾਡੀ ਜਥੇਬੰਦੀਆਂ ਇਸ ਲਈ ਬਹੁਤ ਜ਼ਿੰਮੇਵਾਰ, ਜਾਂ ਜਥੇਬੰਦੀਆਂ ਦਾ ਢਿੱਲਾਪਨ ਜਾਂ ਫਿਰ ਉਹਨਾਂ ਪਿੱਛੇ ਜੋ ਤਾਕਤਾਂ ਕੰਮ ਕਰਦੀਆਂ ਨੇ, ਜੋ ਸਾਨੂੰ ਇੱਕ ਅਲੱਗ ਧਰਮ ਦੇ ਰੂਪ ਵਿੱਚ ਐਕਸੈਪਟ ਨਹੀਂ ਕਰਦੀਆਂ, ਕਿਧਰੇ ਨਾ ਕਿਧਰੇ ਉਹ ਤਾਕਤਾਂ ਇਹਦੇ ਪਿੱਛੇ ਹੈ ਨੇ। ਉਹ ਤਾਕਤਾਂ ਤਦ ਤੋਂ ਸਾਡੇ ਪਿੱਛੇ ਲੱਗੀਆਂ ਨੇ ਜਦ ਤੋਂ ਗੁਰੂ ਨਾਨਕ ਸਾਹਿਬ ਨੇ ਜਨੇਊ ਦਾ ਖੰਡਨ ਕੀਤਾ। ਆਪ ਇਤਿਹਾਸ ਤੋਂ ਜਾਣੂ ਹੋਵੋਗੇ। ਤਦ ਤੋਂ ਉਹ ਵਿਪਰਵਾਦ ਸਾਡੇ ਪਿੱਛੇ ਪਿਆ। ਉਸ ਤੋਂ ਬਾਅਦ ਕਿਰੇ ਚੰਦੂ ਦੇ ਰੂਪ ਵਿੱਚ, ਕਿਰੇ ਵਜੀਤੇ ਦੀ ਕਚਹਿਰੀ ਵਿੱਚ ਸਾਹਿਬਜ਼ਾਦਿਆਂ ਨੂੰ ਸੱਪ ਦੇ ਬੱਚੇ ਕਹਿਣ ਵਾਲੇ ਪਿੱਛੇ ਵੀ ਉਹੀ ਵਿਚਾਰਧਾਰਾ ਕੰਮ ਕਰ ਰਹੀ ਸੀ। ਕਿਰੇ ਉਸ ਤੋਂ ਬਾਅਦ 1984 ਵੇਲੇ ਵੀ ਅਸੀਂ ਭਾਵੇਂ ਕਾਂਗਰਸ ਬੀਜੇਪੀ ਕਰਦੇ ਰਹੀਏ, ਉਹ ਇੱਕ ਉੱਪਰਲੀ ਗੱਲ ਹੈ, ਪਰ ਇਹਨਾਂ ਪਿੱਛੇ ਵਿਚਾਰਧਾਰਾ ਕਿਹੜੀ ਕੰਮ ਕਰ ਰਹੀ ਹੈ, ਸਾਨੂੰ ਉਸ ਤੇ ਚਿੰਤਨ ਕਰਨ ਦੀ ਲੋੜ ਹੈ। ਉਹੀ ਵਿਚਾਰਧਾਰਾ ਕਿਤੇ ਨਾ ਕਿਤੇ ਸਾਡੇ ਸਿੱਖ ਆਗੂਆਂ ਤੇ ਹਾਵੀ ਹੈ, ਉਹੀ ਵਿਚਾਰਧਾਰਾ ਕਿਤੇ ਨਾ ਕਿਤੇ ਸਾਨੂੰ ਐਜ਼ ਅ ਸਿੱਖ ਐਕਸੈਪਟ ਨਹੀਂ ਕਰਦੀ। ਲੇਕਿਨ ਮੈਂ ਉਸ ਦੇ ਬਾਵਜੂਦ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਜੋ ਉਹਨਾਂ ਨੇ ਇੱਕ ਇਸ ਤੇ ਪਹਿਲਾ ਕਦਮ ਚੁੱਕਿਆ। ਤੇ ਹੁਣ ਵਕੀਲ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਅੱਗੋਂ ਇਹਦੇ ਤੇ ਹੋਰ ਕੰਮ ਕਰਨ ਤਾਂ ਕਿ ਸਿੱਖ ਆਪਣੀ ਸਵਾਇੱਤਤਾ ਨਾਲ ਜੀ ਸਕੇ।
ਬਿਲਕੁਲ, ਤੁਸੀਂ ਸੰਸਥਾਵਾਂ ਦੀ ਵੀ ਗੱਲ ਜਿਹੜੀ ਆ ਉਹ ਜ਼ਰੂਰ ਕੀਤੀ ਹੈ। ਜਦੋਂ ਇਤਿਹਾਸਕ ਫੈਸਲਾ ਆਉਂਦਾ ਹੈ ਤੇ ਉਸ ਦੇ ਪਿਛੋਕੜ ਦੇ ਵਿੱਚ ਜਾਣਾ ਬੜਾ ਜ਼ਰੂਰੀ ਹੋ ਜਾਂਦਾ ਹੈ, ਇਤਿਹਾਸ ਜਾਣਨਾ ਬੜਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਅਸੀਂ ਜਦੋਂ ਆਜ਼ਾਦੀ ਦੀ ਗੱਲ ਕਰਦੇ ਹਾਂ ਫਿਰ ਮਹਾਤਮਾ ਗਾਂਧੀ ਤੋਂ ਲੈ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੱਕ ਤੇ ਹੋਰ ਜਿਹੜੇ ਕ੍ਰਾਂਤੀਕਾਰੀ ਹੈਗੇ ਨੇ ਉਹਨਾਂ ਤੱਕ ਚੇਤਾ ਜ਼ਰੂਰ ਆਉਂਦਾ ਹੈ। ਜਦੋਂ ਅਸੀਂ ਇਸ ਦਿਸ਼ਾ ਦੇ ਵਿੱਚ ਗੱਲ ਕਰਦੇ ਹਾਂ ਤੇ ਕਿਉਂਕਿ ਸਿੱਖ ਭਾਈਚਾਰੇ ਦਾ ਰਾਜ ਵੀ ਰਿਹਾ ਇੱਥੇ, ਮਹਾਰਾਜਾ ਰਣਜੀਤ ਸਿੰਘ ਵੀ ਰਾਜ ਦੇ ਵਿੱਚ ਰਹੇ, ਉਸ ਵੇਲੇ ਵੀ ਕਿਸੇ ਦੇ ਮਨ ਦੇ ਵਿੱਚ ਇਹ ਵਿਚਾਰ ਉਸ ਵੇਲੇ ਨਹੀਂ ਆਇਆ, ਪਰ ਜਦੋਂ ਨਾਭਾ ਰਿਆਸਤ ਦੀ ਗੱਲ ਆਉਂਦੀ ਹੈ ਤਾਂ ਉੱਥੇ ਟਿੱਕਾ ਰਿਪੂ ਦਮਨ 1908 ਦੇ ਵਿੱਚ ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਰਾਏ ਆਉਂਦੀ ਹੈ ਕਿ ਕਿਉਂ ਨਾ ਜਿਹੜਾ ਆਨੰਦ ਮੈਰਿਜ ਐਕਟ ਦੇ ਤਹਿਤ ਸਾਡੇ ਵਿਆਹ ਜਿਹੜੇ ਹੈਗੇ ਨੇ ਉਹ ਰਜਿਸਟਰਡ ਹੋਣ, ਇਹਨਾਂ ਨੂੰ ਮਾਨਤਾ ਦਵਾਈ ਜਾਵੇ। ਉਸ ਵੇਲੇ ਸਿੱਖ ਕੌਂਸਲ ਵਾਇਸਰਾਏ ਦੇ ਵਿੱਚ ਉਹ ਮੈਂਬਰ ਵੀ ਸੀਗੇ। ਇਸ ਤੋਂ ਬਾਅਦ ਜਿੱਦਾਂ ਤੁਸੀਂ ਜ਼ਿਕਰ ਵੀ ਕੀਤਾ ਕਿ ਉਹ ਹੋਰ ਜਥੇਬੰਦੀਆਂ ਭਾਈ ਕਾਹਨ ਸਿੰਘ ਹੋਰਾਂ ਦੀ ਵੀ ਰਾਏ ਲੈਂਦੇ ਨੇ ਤੇ ਉਸ ਤੋਂ ਬਾਅਦ 1908 ਦੇ ਵਿੱਚ ਇੱਕ ਬਿੱਲ ਜਿਹੜਾ ਉਹ ਪੇਸ਼ ਕੀਤਾ ਜਾਂਦਾ ਇਸ ਸੰਬੰਧੀ। ਤਾਂ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਆਪਾਂ ਯਾਦਗਾਰਾਂ ਤਾਂ ਬਹੁਤ ਸਾਰੀਆਂ ਬਣਾ ਦਿੰਦੇ ਆ ਬਹੁਤ ਸਾਰੇ ਲੋਕਾਂ ਦੀਆਂ। ਅੱਜ ਉਹਨਾਂ ਦੀ ਨਾਭਾ ਰਿਆਸਤ ਵਾਲੇ ਜਿਨ੍ਹਾਂ ਨੇ ਸਟਾਰਟਿੰਗ ਇਸ ਦਿਸ਼ਾ ਦੇ ਵਿੱਚ ਕੀਤੀ, ਅੱਜ ਉਹਨਾਂ ਦੀ ਵੀ ਯਾਦਗਾਰ ਬਣਨੀ ਚਾਹੀਦੀ ਹੈ। ਉਹਨਾਂ ਦਾ ਵੀ ਇਤਿਹਾਸ ਜਿਹੜਾ ਹੈਗਾ ਉਹ ਸਾਨੂੰ ਮਾਣਮੱਤੇ ਢੰਗ ਦੇ ਨਾਲ ਪੜ੍ਹਾਉਣਾ ਚਾਹੀਦਾ ਹੈ ਕਿ ਆਨੰਦ ਮੈਰਿਜ ਐਕਟ ਜਿਹੜਾ ਅੱਜ ਅਸੀਂ ਇਹ ਸੁਪਰੀਮ ਕੋਰਟ ਵਿੱਚ ਲੜਾਈ ਜਿੱਤਣ ਵਿੱਚ ਕਾਮਯਾਬ ਹੋਏ ਹਾਂ, ਤੇ ਇਸ ਦਾ ਪਿਛੋਕੜ ਕਿੱਥੇ ਹੈਗਾ, ਕੀ ਡਿਊਟੀ ਬਣਦੀ ਹੈ ਸਿੱਖ ਸੰਸਥਾਵਾਂ ਦੀ?
ਸਿੱਖ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਇਹਨਾਂ ਸਭ ਦੇ ਨਾਂ ਕਿਤੇ ਨਾ ਕਿਤੇ ਇਤਿਹਾਸ ਵਿੱਚ ਸੁਨਹਿਰੇ ਪੰਜੇ ਲਿਖੇ ਜਾਣਗੇ ਤੇ ਲਿਖੇ ਜਾਣੇ ਚਾਹੀਦੇ ਨੇ, ਪਰ ਕਿਤੇ ਨਾ ਕਿਤੇ ਸਾਡੀ ਸਿੱਖ ਸੰਸਥਾਵਾਂ ਇਸ ਮਾਮਲੇ 'ਚ ਕਿਉਂ ਢਿੱਲ ਪਾਉਂਦੀਆਂ ਨੇ, ਸਾਨੂੰ ਸਮਝ ਨਹੀਂ ਆਈ। ਗਿਆਨੀ ਦਿੱਤ ਸਿੰਘ ਤੋਂ ਲੈ ਕੇ ਜਿਨ੍ਹਾਂ ਨੇ ਸਿੰਘ ਸਭਾ ਲਹਿਰ ਚਲਾਈ, ਭਾਈ ਕਾਹਨ ਸਿੰਘ ਨਾਭਾ ਨੂੰ ਲੈ ਕੇ, ਭਾਈ ਕਾਹਨ ਸਿੰਘ ਨਾਭਾ ਨੂੰ ਉਹ ਜਾਣਦੇ ਨੇ ਜਿਹੜੇ ਥੋੜਾ ਜਿਹਾ ਸਿੱਖ ਇਤਿਹਾਸ ਨੂੰ ਲੈ ਕੇ ਜਾਂ ਸਿੱਖੀਜ਼ਮ ਦਾ ਥੋੜਾ ਚਿੰਤਨ ਕਰਦੇ ਨੇ। ਜਿਹੜਾ ਭਾਈ ਕਾਹਨ ਸਿੰਘ ਨਾਭਾ ਨੂੰ ਕੋਈ ਨਹੀਂ ਜਾਣਦਾ, ਉਹਨਾਂ ਦਾ ਮਹਾਨ ਕੋਸ਼ ਸ਼ਾਇਦ ਹੀ ਕਿਸੇ ਨੇ ਪੜ੍ਹਿਆ ਮੈਨੂੰ ਲੱਗਦਾ। ਕਿਉਂ? ਇਹਨਾਂ ਦਾ ਪ੍ਰਚਾਰ ਹੀ ਨਹੀਂ। ਗਿਆਨੀ ਦਿੱਤ ਸਿੰਘ ਜਿਨ੍ਹਾਂ ਨੇ ਸਿੰਘ ਸਭਾ ਲਹਿਰ ਸ਼ੁਰੂ ਕੀਤੀ, ਉਹਨਾਂ ਨਾਲ ਕਿੰਨੇ ਸਕੂਲ ਅੱਜ ਤੱਕ ਬਣੇ? ਇੱਕ ਸਕੂਲ ਸਾਡਾ ਉਹਨਾਂ ਦੇ ਨਾਮ ਤੇ ਨਹੀਂ ਬਣਾ ਪਾਇਆ ਸੀ ਅੱਜ ਤੱਕ। ਨਾ ਗਿਆਨੀ ਦਿੱਤ ਸਿੰਘ ਦੀ ਕੋਈ ਬਰਸੀ ਜਾਂ ਜਨਮ ਦਿਨ ਕੋਈ ਮਨਾਉਂਦਾ ਹੈ, ਕਿ ਸਿੰਘ ਸਭਾ ਲਹਿਰ ਦੇ ਮੋਢੀ ਹੋ ਰਹੇ। ਇਸ ਤੋਂ ਕਿਤੇ ਨਾ ਕਿਤੇ ਸਾਡੀ SGPC, ਮੈਂ ਖੁੱਲੇ ਸ਼ਬਦਾਂ 'ਚ ਕਹਾਂਗਾ, SGPC ਇਸ ਪਿੱਛੇ ਜ਼ਿੰਮੇਵਾਰ ਹੈ ਜਾਂ ਕਿਸ ਦਬਾਅ ਹੇਠ ਉਹ ਕੰਮ ਕਰਦੇ ਨੇ। ਜਿਸ ਤਰ੍ਹਾਂ ਮੈਂ ਪਹਿਲੇ ਕਿਹਾ, ਵਿਪਰ ਦੇ ਦਬਾਅ ਹੇਠ ਕਿਤੇ ਨਾ ਕਿਤੇ SGPC ਸਾਡੀ ਕੰਮ ਕਰਦੀ ਹੈ। ਉਸੇ ਵਜ੍ਹਾ ਨਾਲ ਸਾਡਾ ਕਿਤੇ ਨਾ ਕਿਤੇ ਸਾਡਾ ਘਾਣ ਹੁੰਦਾ ਹੈ।
ਇਹ ਵੀ ਸਾਨੂੰ ਵੀ ਹੈਰਾਨਗੀ ਹੈ ਕਿ ਇਹ ਡਿਊਟੀ ਤਾਂ SGPC ਦੀ ਬਣਦੀ ਸੀਗੀ ਕਿ ਇਹ ਜਿਹੜਾ ਐਕਟ ਹੈਗਾ ਇਸ ਨੂੰ ਲਾਗੂ ਕਰਵਾਇਆ ਜਾਂਦਾ, ਸੁਪਰੀਮ ਕੋਰਟ ਤੱਕ ਫਾਈਟ ਕੀਤੀ ਜਾਂਦੀ, ਪਰ SGPC ਇਸ ਮਾਮਲੇ 'ਚ ਕਾਫੀ ਅਵੇਸਲੀ ਜਿਹੜੀ ਹੈ ਉਹ ਨਜ਼ਰ ਆਈ ਹੈ। ਤੁਸੀਂ ਦੱਸਿਆ ਕਿ ਸਿੱਖ ਸੰਸਥਾਵਾਂ ਇਸ ਲਈ ਜ਼ਿੰਮੇਵਾਰ ਨੇ, SGPC ਇੰਨੀ ਅਵੇਸਲੀ ਕਿਉਂ ਨਜ਼ਰ ਆਈ? ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਅਸੀਂ ਨਮਨ ਕਰਦੇ ਹਾਂ, ਪਰ ਦੂਜੇ ਪਾਸੇ ਜਦੋਂ ਵੀ ਸਿੱਖ ਭਾਈਚਾਰੇ ਦੇ ਕੋਈ ਗੁੰਝਲਦਾਰ ਮਸਲੇ ਆ ਜਾਂਦੇ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਆ ਜਾਂਦੇ ਨੇ। ਸਾਡੀਆਂ ਸੁਪਰੀਮ ਸਿੱਖ ਸੰਸਥਾਵਾਂ ਹੈਗੀਆਂ ਨੇ, ਕਿੱਥੇ ਕਮੀ ਰਹਿ ਜਾਂਦੀ ਹੈ ਕਿ ਆਖਰ ਇੰਨਾ ਅਵੇਸਲਾਪਨ ਕਿਉਂ?
ਕਿਤੇ ਨਾ ਕਿਤੇ ਪੋਲੀਟੀਕਲ ਦਬਾਅ ਅਸੀਂ ਖੁੱਲੇ ਤੌਰ ਤੇ ਦੇਖ ਸਕਦੇ ਹਾਂ। ਕੱਲ ਰਾਮ ਰਹੀਮ ਵਾਲਾ ਕੇਸ ਕਿਵੇਂ ਆਇਆ ਤੇ ਕਿਵੇਂ ਉਹਨੂੰ ਡਿਸਮਿਸ ਕਰ ਦਿੱਤਾ ਗਿਆ ਉਹਦੇ ਬਿਨਾਂ ਪੇਸ਼। ਪਹਿਲੇ ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ ਰਾਮ ਰਹੀਮ ਪੇਸ਼ ਹੋਏ, ਫਿਰ ਉਹ ਪੇਸ਼ ਨਾ ਹੋਇਆ, ਉਹਦੀ ਚਿੱਠੀ ਮਾਤਰ ਨਾਲ ਹੀ ਉਹਨੂੰ ਮਾਫ ਕਰ ਦਿੱਤਾ ਗਿਆ। ਉਹ ਕਿੱਥੇ ਸਾਡੇ ਪ੍ਰੋਫੈਸਰ ਦਰਸ਼ਨ ਸਿੰਘ, ਕੌਮ ਦੇ ਉੱਘੇ ਵਿਦਵਾਨ, ਐਕਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹ ਪੇਸ਼ ਹੋਏ, ਪੇਸ਼ ਹੋਣ ਦੇ ਬਾਵਜੂਦ ਉਹ ਕਹਿਤਾ ਗਿਆ ਪੇਸ਼ ਨਹੀਂ ਹੋਏ ਤਾਂ ਉਹਨਾਂ ਨੂੰ ਕੌਮ ਤੋਂ ਬਾਹਰ ਕੱਢ ਦਿੱਤਾ ਗਿਆ। ਤੇ ਕਿਤੇ ਨਾ ਕਿਤੇ ਇਹ ਗੱਲਾਂ ਸਾਨੂੰ ਦੇਖਣੀਆਂ ਪੈਂਦੀਆਂ। ਇੱਕ ਵਾਰ ਮੈਂ ਕਹਿੰਦਾ ਗਿਆਨੀ ਦਿੱਤ ਸਿੰਘ ਨੂੰ ਵੀ ਛੇਕ ਕੀਤਾ ਗਿਆ ਸੀ ਮੇਰੇ ਖਿਆਲ ਨਾਲ, ਜਿੱਥੋਂ ਤੱਕ ਮੇਰਾ ਦਿਮਾਗ ਕੰਮ ਕਰ ਰਿਹਾ। ਉਸ ਤੋਂ ਬਾਅਦ ਉਹਨਾਂ ਨੂੰ ਇੱਧਰ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਛੇਕ ਦਿੱਤਾ ਗਿਆ। ਜੋ ਰਾਮ ਰਹੀਮ ਜੈਸੇ ਜਿਨ੍ਹਾਂ ਨੂੰ ਕੋਰਟ ਨੇ ਸਜ਼ਾ ਦਿੱਤੀ, ਉਹਨੂੰ ਅਕਾਲ ਤਖਤ ਸਾਹਿਬ ਮਾਫ ਕਰ ਦਿੰਦੇ ਨੇ। ਤੇ ਕਿਤੇ ਨਾ ਕਿਤੇ ਪੋਲੀਟੀਕਲ ਦਬਾਅ ਹੇਠ ਇਹ ਕੰਮ ਕਰਦੇ ਨੇ।
Rozana Spokesman ਦੇ ਬਾਨੀ ਸਰਦਾਰ ਜੋਗਿੰਦਰ ਸਿੰਘ ਹੋਰਾਂ ਨੇ ਜਦੋਂ ਆਵਾਜ਼ ਚੁੱਕੀ ਤਾਂ ਉਹਨਾਂ ਦੇ ਉੱਤੇ ਵੀ ਕਿਸ ਤਰੀਕੇ ਨਾਲ ਸ਼ਿਕੰਜਾ ਕੱਸਿਆ ਗਿਆ।
ਠੀਕ ਗੱਲ ਹੈ।
ਉਸ ਤੋਂ ਬਾਅਦ ਲਗਾਤਾਰ ਸਪੋਕਸਮੈਨ ਦੇ ਵੱਲੋਂ ਜਿਹੜੀ ਆਵਾਜ਼ ਚੁੱਕੀ ਗਈ ਸੀ, ਉਹ ਗਲਤੀਆਂ ਜਿਹੜੀਆਂ ਲਗਾਤਾਰ ਸਪੋਕਸਮੈਨ ਆਖਦਾ ਸੀ ਕਿ ਬਾਦਲਾਂ ਤੋਂ ਹੋਈਆਂ ਨੇ, ਸਿਆਸੀ ਦਬਾਅ ਸਿੱਖ ਸੰਸਥਾਵਾਂ ਦੇ ਉੱਤੇ ਬਣਾਇਆ, ਉਹ ਉਹਨਾਂ ਨੇ ਬਾਅਦ ਦੇ ਵਿੱਚ ਹੁਣ ਕਬੂਲੀਆਂ ਵੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ। ਮੰਨਦੇ ਹੋ ਕਿ ਉਸ ਤੋਂ ਬਾਅਦ ਵੀ ਹਾਲੇ ਕੋਈ ਸੁਧਾਰ ਹੋਇਆ ਜਾਂ ਹਾਲੇ ਵੀ ਸਿੱਖ ਸੰਸਥਾਵਾਂ ਉਸੇ ਢੰਗ ਨਾਲ ਚੱਲ ਰਹੀਆਂ ਨੇ?
ਸਿੱਖ ਸੰਸਥਾਵਾਂ ਮੇਰੇ ਸਾਹਮਣੇ ਉਸੇ ਤਰੀਕੇ ਨਾਲ ਚੱਲ ਰਹੀਆਂ ਨੇ, ਪਰ ਹੁਣ ਕੁਝ ਨਾ ਕੁਝ ਜਥੇਦਾਰ ਬੋਲਣ ਲੱਗ ਪਏ ਨੇ। ਜਿਵੇਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਕੰਮ, ਤੁਹਾਨੂੰ ਪਤਾ ਹੀ, ਥੋੜੇ ਦਿਨ ਪਹਿਲੇ ਜੋ ਕੁਝ ਹੋਇਆ, ਤੁਸੀਂ ਜਾਣੋਗੇ ਮੇਰੇ ਤੋਂ ਜ਼ਿਆਦਾ।
ਜੀ ਜੀ
ਤੇ ਕਿਤੇ ਨਾ ਕਿਤੇ ਸਾਡੀ ਸੰਸਥਾਵਾਂ ਅਵੇਅਰ ਹੋਈਆਂ ਨੇ। ਐਸਾ ਨਹੀਂ ਹੈ ਕਿ ਫਰਕ ਨਹੀਂ ਪਿਆ, ਫਰਕ ਪਿਆ। ਕਿਤੇ ਨਾ ਕਿਤੇ ਜਥੇਦਾਰ ਦੇ ਪਹਿਲੇ ਬਿਲਕੁਲ ਨਹੀਂ ਬੋਲਦੇ ਸੀ, ਹੁਣ ਬੋਲਣਾ ਸ਼ੁਰੂ ਹੋਏ ਨੇ।
ਪਰ ਜੋ ਬੋਲਦੇ ਨੇ ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ।
ਹਾਂ, ਐਗਜ਼ੈਕਟਲੀ। ਜਿਵੇਂ ਗਿਆਨੀ ਹਰਪ੍ਰੀਤ ਸਿੰਘ ਦਾ ਸਾਡਾ ਉਦਾਹਰਣ ਸਾਡੇ ਸਾਹਮਣੇ ਹੈ। ਮੌਕੇ ਤੇ ਬੜੇ ਵੀ ਗਿਆਨੀ ਗੜਗੱਜ ਸਿੰਘ ਬੋਲਦੇ ਨੇ, ਠੀਕ ਹੈ, ਪਰ ਇਹ ਉਸ ਤਰੀਕੇ ਨਾਲ ਜਿਵੇਂ ਉਹ ਅਕਾਲ ਤਖਤ ਸਾਹਿਬ ਅਸੀਂ ਕਹਿੰਦੇ ਹਾਂ ਬਿਲਕੁਲ ਅਲੱਗ ਹੋਣਾ ਚਾਹੀਦਾ, ਕੌਮ ਦੇ ਜਥੇਦਾਰ ਨੇ ਨਾ, ਤੁਹਾਨੂੰ ਰਾਜਨੀਤੀ ਨਾਲ ਕੀ ਕਰਨਾ, ਪਰ ਕਿਤੇ ਨਾ ਕਿਤੇ ਉਹਨਾਂ ਨੂੰ SGPC ਹੀ ਅਪਾਇੰਟ ਕਰਦੀ ਹੈ। ਸਾਨੂੰ ਪਹਿਲੇ ਸਭ ਤੋਂ ਪਹਿਲੇ ਤੇ ਜਥੇਦਾਰ ਕਿਵੇਂ ਅਪਾਇੰਟ ਹੋ, ਇਹਦੇ ਉੱਪਰ ਨਿਯਮ ਬਣਾਉਣੇ ਪੈਣਗੇ, ਕਿਉਂਕਿ ਜਦ ਤੱਕ SGPC ਜਥੇਦਾਰ ਅਪਾਇੰਟ ਕਰੇਗੀ, ਕਿਤੇ ਨਾ ਕਿਤੇ ਉਹ ਜਥੇਦਾਰ ਰਾਜਨੀਤੀ ਦੇ ਅਧੀਨ ਰਹਿਣਗੇ, ਔਰ ਜਦ ਤੱਕ ਉਹ ਰਾਜਨੀਤੀ ਦੇ ਅਧੀਨ ਰਹਿਣਗੇ ਤਬ ਤੱਕ ਸਿੱਖ ਕੌਮ ਦਾ ਇਹੀ ਹਾਲ ਰਹੇਗਾ।
ਇਹੀ ਹਾਲ ਰਹੇਗਾ, ਬਿਲਕੁਲ। ਚਲੋ ਉਮੀਦ ਕਰਦੇ ਹਾਂ ਫਿਰ ਵੀ, ਕਿਉਂਕਿ ਸਿੱਖ ਭਾਈਚਾਰਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ, ਅਸੀਂ ਕਦੇ ਉਮੀਦਾਂ ਨਹੀਂ ਛੱਡੀਆਂ, ਤੁਸੀਂ ਵੀ ਨਹੀਂ ਛੱਡੀਆਂ, ਇਸੇ ਕਰਕੇ ਅੱਜ ਆਪਾਂ ਨੂੰ ਸੁਪਰੀਮ ਕੋਰਟ ਜਿਹੜੀ ਹੈ ਉਹ ਜਿੱਤ ਮਿਲੀ ਹੈ। ਸੁਪਰੀਮ ਕੋਰਟ ਨੇ ਫੈਸਲਾ ਬੜਾ ਇਤਿਹਾਸਕ ਸੁਣਾਇਆ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜਸਬੀਰ ਜੀ, ਤੁਸੀਂ ਕੀਮਤੀ ਸਮਾਂ ਕੱਢਿਆ। ਸਨਪ੍ਰੀਤ ਜੀ ਇਸ ਤੋਂ ਪਹਿਲਾਂ ਜੁੜੇ, ਉਹਨਾਂ ਦਾ ਵੀ ਸ਼ੁਕਰੀਆ। ਅਮਨਜੋਤ ਸਿੰਘ ਜੀ ਸਾਡੇ ਨਾਲ ਜੁੜੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਤਾਂ ਸੁਪਰੀਮ ਕੋਰਟ ਦਾ ਜਿਹੜਾ ਇਤਿਹਾਸਕ ਫੈਸਲਾ ਆਇਆ, ਉਸ ਦੇ ਪਿੱਛੇ ਇਹ ਤਿੰਨ ਅਹਿਮ ਸ਼ਖਸੀਅਤਾਂ, ਅਮਨਜੋਤ ਸਿੰਘ ਚੱਢਾ ਜੋ ਪਟੀਸ਼ਨ ਕਰਤਾ ਨੇ, ਸਨਪ੍ਰੀਤ ਸਿੰਘ ਐਡਵੋਕੇਟ ਜੋ ਸੁਪਰੀਮ ਕੋਰਟ ਦੇ ਨੇ, ਜਸਬੀਰ ਸਿੰਘ ਜੀ ਜੋ ਲਗਾਤਾਰ ਇਸ ਮਾਮਲੇ ਦੇ ਵਿੱਚ ਅਪਡੇਟ ਰਹੇ ਤੇ ਜਾਗਰੂਕ ਜਿਹੜਾ ਉਹ ਕਰਦੇ ਰਹੇ, ਹਰ ਮੋੜ ਦੇ ਉੱਤੇ ਇਹਨਾਂ ਨੇ ਵੀ ਸਾਥ ਦਿੱਤਾ ਹੈਗਾ। ਤੇ ਇਹ ਸ਼ਖਸੀਅਤਾਂ ਨੂੰ ਮਿਲਾਉਣਾ ਬੜਾ ਜ਼ਰੂਰੀ ਸੀ ਤੁਹਾਡੇ ਨਾਲ, ਕਿਉਂਕਿ ਇਹ ਜ਼ਿੰਮੇਵਾਰੀ ਸਿੱਖ ਸੰਸਥਾਵਾਂ ਦੀ ਬਣਦੀ ਸੀ। ਪਰ ਜਦੋਂ SGPC ਅਵੇਸਲੀ ਪਈ ਹੈ ਤਾਂ ਸਾਡੇ ਸਿੱਖ ਭਾਈਚਾਰੇ ਦੇ ਲੋਕ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਨੇ, ਉਹ ਅਵੇਸਲੇ ਨਹੀਂ ਪਏ। ਸਿੱਖ ਸੰਸਥਾਵਾਂ ਨੂੰ ਹਾਲੇ ਵੀ ਜਾਗ ਜਾਣਾ ਚਾਹੀਦਾ ਕਿ ਸਿੱਖ ਭਾਈਚਾਰੇ ਦੇ ਬਹੁਤ ਸਾਰੇ ਮੁੱਦੇ ਹੈਗੇ ਨੇ ਜਿਸ ਉੱਤੇ ਬਹੁਤ ਤੇਜ਼ੀ ਨਾਲ ਕੰਮ ਕਰਨ ਦੀ ਲੋੜ ਹੈ। ਪਰ ਜਦੋਂ ਅਸੀਂ ਇਦਾਂ ਦਾ ਅਵੇਸਲਾਪਨ ਰੱਖਦੇ ਹਾਂ, ਕਿਤੇ ਨਾ ਕਿਤੇ ਜਿਹੜੇ ਦੁਨੀਆ ਭਰ ਦੇ ਵਿੱਚ ਸਿੱਖ ਭਾਈਚਾਰੇ ਦੇ ਲੋਕ ਵਸੇ ਹੋਏ ਨੇ, ਉਹਨਾਂ ਦੇ ਵਿੱਚ ਇੱਕ ਗਲਤ ਸੁਨੇਹਾ ਜਿਹੜਾ ਹੈਗਾ ਉਹ ਜ਼ਰੂਰ ਜਾਂਦਾ, ਤੇ ਉਮੀਦ ਕਰਦੇ ਹਾਂ ਕਿ ਇਸ ਨਾਲ SGPC ਵੀ ਜ਼ਰੂਰ ਜਾਗੀ ਹੋਵੇਗੀ। ਫਿਲਹਾਲ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇਸ ਕਰਕੇ ਮੈਨੂੰ ਅਮਨ ਮੋਹਨ ਮੋਹਜਾਲ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Rozana Spokesman.